Good morning students. ਹਾਂਜੀ, ਅੱਜ ਆਪਾਂ ਸਟੱਡੀ ਕਰ ਰਹੇ ਹਾਂ ਸ਼੍ਰੀ ਗੁਰੂ ਅਰਜਨ ਦੇਵ ਜੀ ਬਾਰੇ, ਜੋ ਕਿ ਸਿੱਖਾਂ ਦੇ ਪੰਜਵੇਂ ਗੁਰੂ ਸੀ। ਅੱਜ ਆਪਾਂ ਉਹਨਾਂ ਬਾਰੇ ਸਿੱਖਾਂਗੇ। ਤਾਂ ਸ਼੍ਰੀ ਗੁਰੂ ਅਰਜਨ ਦੇਵ ਜੀ, ਅਰਜਨ ਦੇਵ ਜੀ ਜੋ 1563 ਤੋਂ 1606 ਈਸਵੀ ਤੱਕ ਉਮਰ ਭੋਗਦੇ ਆ ਤੇ ਉਹਨਾਂ ਦਾ ਗੁਰਗੱਦੀ ਕਾਲ ਹੈ ਜਿਹੜਾ, ਉਹ ਹੈ 1581 ਤੋਂ 1606 ਈਸਵੀ, 1581 ਤੋਂ 1606 ਈਸਵੀ। ਤਾਂ ਗੁਰੂ ਅਰਜਨ ਦੇਵ ਜੀ ਆ ਜਿਹੜੇ, ਉਹ ਸਿੱਖਾਂ ਦੇ ਪੰਜਵੇਂ ਗੁਰੂ ਆ। ਉਹਨਾਂ ਨੂੰ ਸ੍ਰੀ ਗੁਰੂ ਰਾਮਦਾਸ ਜੀ ਨੇ ਗੱਦੀ ਸੌਂਪੀ ਸੀ, ਜਿਹੜੇ ਸਾਡੇ ਚੌਥੇ ਗੁਰੂ ਨੇ। ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਬਚਪਨ ਤੋਂ ਹੀ ਧਾਰਮਿਕ ਵਿਚਾਰਾਂ ਵਾਲੇ ਸੀ। ਇਹਨਾਂ ਦਾ ਜਨਮ ਆ ਜਿਹੜਾ ਉਹ 15 ਅਪ੍ਰੈਲ, ਜਨਮ 15 ਅਪ੍ਰੈਲ 1563 ਈਸਵੀ ਨੂੰ ਹੁੰਦਾ ਹੈ ਗੋਇੰਦਵਾਲ ਵਿਖੇ। ਗੋਇੰਦਵਾਲ ਦਾ ਇਲਾਕਾ ਹੈ ਵਡਾਲੀ ਨਾਮਕ ਪਿੰਡ, ਇੱਥੇ ਇਹਨਾਂ ਦਾ ਜਨਮ ਹੁੰਦਾ ਔਰ ਇਹਨਾਂ ਦੇ ਪਿਤਾ ਦਾ ਨਾਂ ਸ੍ਰੀ ਗੁਰੂ ਰਾਮਦਾਸ ਜੀ ਹੈ, ਜੋ ਕਿ ਸਾਡੇ ਚੌਥੇ ਗੁਰੂ ਸਾਹਿਬਾਨ ਨੇ। ਪਿਤਾ ਗੁਰੂ ਰਾਮਦਾਸ ਜੀ ਸਿੱਖਾਂ ਦੇ ਚੌਥੇ ਗੁਰੂ ਤੇ ਮਾਤਾ ਦਾ ਨਾਮ ਹੈ ਬੀਬੀ ਭਾਨੀ, ਜੋ ਕਿ ਗੁਰੂ ਅਮਰਦਾਸ ਜੀ ਦੀ ਪੁੱਤਰੀ ਸੀ, ਜੋ ਸਾਡੇ ਤੀਜੇ ਗੁਰੂ ਨੇ, ਜੋ ਸਿੱਖਾਂ ਦੇ ਤੀਸਰੇ ਗੁਰੂ ਨੇ। ਬੀਬੀ ਭਾਨੀ ਸ਼ੁਰੂ ਤੋਂ ਹੀ ਧਾਰਮਿਕ ਵਿਚਾਰਾਂ ਵਾਲੀ ਇਸਤਰੀ ਸੀ। ਧਾਰਮਿਕ ਵਿਚਾਰਾਂ ਵਾਲੀ ਇਸਤਰੀ ਸੀ, ਜੋ ਇਹਨਾਂ ਨੇ ਇਹ ਗੁਣ ਆਪਣੇ ਪੁੱਤਰ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਵੀ ਦਿੱਤਾ, ਜੋ ਅੱਗੇ ਚੱਲ ਕੇ ਪੰਜਵੇਂ ਗੁਰੂ ਬਣੇ। ਤਾਂ ਬੀਬੀ ਭਾਨੀ ਜੀ ਨੇ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਵਿੱਚ ਇਨਸਾਨੀਅਤ ਦੇ ਗੁਣ ਭਰੇ, ਅਧਿਆਤਮਿਕਤਾ ਦੇ ਗੁਣ ਭਰੇ, ਨਾਲ ਹੀ ਧਾਰਮਿਕ ਵਿਚਾਰ ਵੀ ਉਹਨਾਂ ਨੇ ਦਿੱਤੇ ਔਰ ਨਾਲ ਦੀ ਨਾਲ ਹੀ ਨੈਤਿਕ ਜੋ ਸਿੱਖਿਆ ਸੀ, ਉਹ ਵੀ ਬੀਬੀ ਭਾਨੀ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਬਚਪਨ ਵਿੱਚੋਂ ਹੀ ਦਿੱਤੀ। ਤਾਂ ਸ਼੍ਰੀ ਗੁਰੂ ਅਰਜਨ ਦੇਵ ਜੀ, ਬੀਬੀ ਭਾਨੀ ਨੇ ਹੀ ਈਸ਼ਵਰ ਭਗਤੀ ਤੇ ਗੁਰੂ ਭਗਤੀ ਦਾ ਗਿਆਨ ਹੈ ਉਹ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਦਿੱਤਾ ਸੀ ਬਚਪਨ ਤੋਂ ਹੀ। ਤਾਂ ਸ਼੍ਰੀ ਗੁਰੂ ਅਰਜਨ ਦੇਵ ਜੀ ਵਿੱਚ ਉਹ ਸਾਰੇ ਗੁਣ ਮੌਜੂਦ ਸਨ ਜੋ ਇੱਕ ਗੁਰੂ ਬਣਨ ਦੇ ਲਈ ਚਾਹੀਦੇ ਹੁੰਦੇ ਆ, ਤੇ ਉਹਨਾਂ ਨੇ ਇਹ ਸਾਰੇ ਗੁਣ ਆਪਣੀ ਮਾਤਾ ਤੋਂ ਪ੍ਰਾਪਤ ਕੀਤੇ। ਫਿਰ ਉਹਨਾਂ ਦੇ ਨਾਨਾ ਸੀ ਜਿਹੜੇ ਗੁਰੂ ਅਮਰਦਾਸ ਜੀ, ਉਹ ਉਹਨਾਂ ਨੂੰ ਵੀ ਬਹੁਤ ਪਿਆਰੇ ਸੀਗੇ, ਤਾਂ ਉਹ ਉਹਨਾਂ ਕੋਲ ਅਕਸਰ ਖੇਡਦੇ ਰਹਿੰਦੇ ਸੀ, ਉਹਨਾਂ ਤੋਂ ਅਧਿਆਤਮਿਕ ਸਿੱਖਿਆ ਵੀ ਪ੍ਰਾਪਤ ਕਰਦੇ ਸੀ। ਫਿਰ ਸ਼੍ਰੀ ਗੁਰੂ ਰਾਮਦਾਸ ਜੀ ਦਾ ਤਾਂ ਉਹਨਾਂ ਉੱਪਰ ਬਹੁਤ ਹੀ ਜ਼ਿਆਦਾ ਪ੍ਰਭਾਵ ਸੀ, ਤੇ ਸ਼੍ਰੀ ਗੁਰੂ ਰਾਮਦਾਸ ਜੀ ਨੇ ਉਹਨਾਂ ਨੂੰ ਅਧਿਆਤਮਿਕਤਾ ਦੀ ਸਿੱਖਿਆ ਜਿਹੜੀ ਉਹ ਦਿੱਤੀ। ਤਾਂ ਜਿਹੜਾ ਉਹਨਾਂ ਦਾ ਮੁੱਢਲਾ ਨਾਮ ਹੈ ਉਹ ਅਰਜਨ ਮੱਲ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਏਗਾ ਕਿ ਗੁਰੂ ਅਰਜਨ ਦੇਵ ਜੀ ਦੇ ਗੁਰੂ ਬਣਨ ਸਮੇਂ ਉਹਨਾਂ ਨੂੰ ਦੇਵ ਸ਼ਬਦ ਨਾਲ ਪੁਕਾਰਿਆ ਗਿਆ ਸੀ। ਸ਼ੁਰੂਆਤ ਵਿੱਚ ਉਹਨਾਂ ਦਾ ਨਾਮ ਅਰਜਨ ਮੱਲ ਸੀ ਔਰ ਇਹ ਤੀਸਰੀ ਸੰਤਾਨ ਸੀ ਸ੍ਰੀ ਗੁਰੂ ਰਾਮਦਾਸ ਜੀ ਦੀ। ਔਰ ਮੁੱਢਲਾ ਨਾਮ ਅਰਜਨ ਮੱਲ ਸੀ, ਬਾਅਦ ਵਿੱਚ ਅਰਜਨ ਦੇਵ ਹੋ ਗਏ, ਠੀਕ ਹੈ। ਇਹਨਾਂ ਨੇ ਭਾਈ ਬੁੱਢਾ ਜੀ ਤੋਂ, ਬਾਬਾ ਬੁੱਢਾ ਜੀ ਤੋਂ ਗੁਰਮੁਖੀ ਸਿੱਖਿਆ ਪ੍ਰਾਪਤ ਕੀਤੀ ਸੀ ਔਰ ਆਪਣੇ ਨਾਨਾ ਅਰਥਾਤ ਸ੍ਰੀ ਗੁਰੂ ਅਮਰਦਾਸ ਜੀ ਤੋਂ ਇਹਨਾਂ ਨੇ ਅਧਿਆਤਮਿਕ ਸਿੱਖਿਆ ਪ੍ਰਾਪਤ ਕੀਤੀ ਸੀ। ਇਸ ਤੋਂ ਇਲਾਵਾ ਇਹ ਵੀ ਕਿਹਾ ਜਾਂਦਾ ਕਿ ਇਤਿਹਾਸਕਾਰ ਅਕਸਰ ਕਹਿੰਦੇ ਆ ਕਿ ਇਹਨਾਂ ਨੂੰ ਫਾਰਸੀ, ਸੰਸਕ੍ਰਿਤੀ, ਹਿੰਦੀ ਤੇ ਹੋਰ ਭਾਸ਼ਾਵਾਂ ਦਾ ਵੀ ਕਾਫੀ ਗਿਆਨ ਪ੍ਰਾਪਤ ਸੀ। ਤਾਂ ਇਹਨਾਂ ਨੇ ਜਿਹੜਾ ਹੈ ਉਹ ਪਹਿਲਾਂ ਆਪਣੇ ਜ਼ਿੰਦਗੀ ਦੇ ਪਹਿਲੇ ਮੁੱਢਲੇ 11 ਸਾਲ ਆ ਜਿਹੜੇ ਉਹ ਗੋਇੰਦਵਾਲ ਵਿਖੇ ਹੀ ਬਤੀਤ ਕੀਤੇ ਸੀ, ਪਰ ਭਾਈ ਪ੍ਰਿਥੀਏ ਦਾ ਵਿਰੋਧ ਹੋਣ ਕਰਕੇ ਗੁਰੂ ਅਰਜਨ ਦੇਵ ਜੀ ਜਿਹੜੇ ਆ ਉੱਥੋਂ ਮੂਵ ਔਨ ਹੋ ਗਏ ਸੀ। ਤਾਂ ਇਸ ਤਰ੍ਹਾਂ ਤੇ ਗੁਰੂ ਅਰਜਨ ਦੇਵ ਜੀ ਨੇ ਆਪਣੀ ਜ਼ਿੰਦਗੀ ਦੇ ਮੁੱਢਲੇ ਸਾਲ ਆ ਜਿਹੜੇ ਉਹ ਗੋਇੰਦਵਾਲ ਵਿਖੇ ਬਤੀਤ ਕੀਤੇ ਸੀ, ਫਿਰ ਅੰਮ੍ਰਿਤਸਰ ਸਾਹਿਬ ਚਲੇ ਗਏ ਸੀ, ਜਿੱਥੇ ਉਹਨਾਂ ਨੇ ਸਰੋਵਰ ਦੇ ਨਿਰਮਾਣ ਵਿੱਚ ਬਹੁਤ ਜ਼ਿਆਦਾ ਯੋਗਦਾਨ ਦਿੱਤਾ ਸੀ। ਹਰਿਮੰਦਰ ਸਾਹਿਬ ਦੇ ਉਸਾਰੀ ਵਕਤ ਵੀ ਉਹਨਾਂ ਨੇ ਬਹੁਤ ਜ਼ਿਆਦਾ ਯੋਗਦਾਨ ਦਿੱਤਾ ਸੀ, ਠੀਕ ਹੈ। ਤਾਂ ਉਹਨਾਂ ਦਾ ਬਚਪਨ ਬਾਰੇ ਜ਼ਿਆਦਾ ਜਾਣਕਾਰੀ ਪ੍ਰਾਪਤ ਨਹੀਂ ਹੈ, ਕਿਉਂਕਿ ਇੱਕ ਤਾਂ ਪ੍ਰਿਥੀਏ ਦਾ ਵਿਰੋਧ ਬਹੁਤ ਜ਼ਿਆਦਾ ਚੱਲ ਰਿਹਾ ਸੀ, ਫਿਰ ਗੁਰੂ ਸਾਹਿਬ ਵੀ ਸਿੱਖ ਇਤਿਹਾਸ, ਸੌਰੀ, ਸਿੱਖ ਧਰਮ ਦੇ ਵਿਕਾਸ ਦੇ ਵਿੱਚ ਬਹੁਤ ਜ਼ਿਆਦਾ ਯੋਗਦਾਨ ਹੋਣ ਕਰਕੇ ਇਹਨਾਂ ਵੱਲ ਇੰਨਾ ਜ਼ਿਆਦਾ ਖਾਸ ਧਿਆਨ ਨਹੀਂ ਸੀ ਦੇ ਸਕੇ। ਇਹਨਾਂ ਦਾ ਵਿਆਹ ਜਿਹੜਾ ਉਹ ਗੰਗਾ ਦੇਵੀ ਨਾਲ ਕੀਤਾ ਗਿਆ ਸੀ, ਜੋ ਫਿਲੌਰ ਤਹਿਸੀਲ ਦਾ ਇੱਕ ਛੋਟਾ ਜਿਹਾ ਪਿੰਡ ਸੀ ਮਿਊ, ਉਸ ਪਿੰਡ ਦੇ ਕ੍ਰਿਸ਼ਨ ਚੰਦ ਦੀ ਪੁੱਤਰੀ ਸੀ, ਜਿਨ੍ਹਾਂ ਨਾਲ ਇਹਨਾਂ ਦਾ ਵਿਆਹ ਹੋਇਆ ਹੋਇਆ ਸੀ। ਔਰ ਉਸ ਤੋਂ ਬਾਅਦ ਕਾਫੀ ਲੰਬਾ ਸਮਾਂ ਬੀਤ ਜਾਣ ਕਾਰਨ 1595 ਦੇ ਵਿੱਚ ਇਹਨਾਂ ਦੇ ਪੁੱਤਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ ਸੀ, ਜੋ ਅੱਗੇ ਚੱਲ ਕੇ ਸਾਡੇ ਛੇਵੇਂ ਗੁਰੂ ਬਣਦੇ ਆ। ਤਾਂ ਇਸ ਤਰ੍ਹਾਂ ਇਹਨਾਂ ਦਾ ਜਿਹੜਾ ਜੀਵਨ ਆ ਉਹ ਕਾਫੀ ਜ਼ਿਆਦਾ ਸ਼ੁਰੂਆਤ ਦੇ ਵਿੱਚ ਹੀ ਚੰਗਾ ਬੀਤਿਆ ਸੀ। ਤਾਂ ਇਹਨਾਂ ਨੂੰ ਜਿਹੜਾ ਹੈ ਉਹਨਾਂ ਦੇ ਨਾਨਾ ਜੋ ਕਿ ਸ੍ਰੀ ਗੁਰੂ ਅਮਰਦਾਸ ਜੀ ਸੀ, ਉਹ ਇਹਨਾਂ ਨਾਲ ਅਕਸਰ ਖੇਡਦੇ ਸੀ, ਅਧਿਆਤਮਿਕ ਸਿੱਖਿਆ ਦਿੰਦੇ ਸੀ। ਤੇ ਉਹਨਾਂ ਨੇ ਕਿਹਾ ਸੀ ਕਿ ਮੇਰਾ ਇਹ ਦੋਹਿਤਾ ਬਾਣੀ ਦਾ ਬੋਹਿਤਾ ਬਣੇਗਾ, ਜਿਸ ਦਾ ਮਤਲਬ ਸੀ ਕਿ ਅੱਗੇ ਚੱਲ ਕੇ ਗੁਰੂਆਂ ਦੁਆਰਾ ਜਿੰਨੀ ਵੀ ਬਾਣੀ ਜਾਂ ਸ਼ਬਦਾਂ ਦੀ ਰਚਨਾ ਕੀਤੀ ਗਈ ਹੈ, ਉਹਨਾਂ ਬਾਣੀਆਂ ਨੂੰ ਆਪਣੇ ਮਤਲਬ ਸਿੱਖਾਂ ਨੂੰ ਉਪਦੇਸ਼ ਦੇਗਾ, ਉਹਨਾਂ ਨੂੰ ਇਕੱਠਾ ਕਰੇਗਾ ਤੇ ਭਵ ਸਾਗਰ ਜੋ ਦੁਨੀਆ ਦਾ ਹੈ, ਜਿਸ ਵਿੱਚ ਪਾਪ ਬਹੁਤ ਜ਼ਿਆਦਾ ਫੈਲ ਚੁੱਕਿਆ ਸੀ, ਲੋਕ ਕਰਪਟ ਹੋ ਚੁੱਕੇ ਸੀ, ਲੋਕਾਂ ਨੂੰ ਸੇਧ ਦੇਗਾ ਤੇ ਲੋਕਾਂ ਨੂੰ ਇਹਦੇ ਵਿੱਚ ਮਤਲਬ ਭਵ ਸਾਗਰ ਤੋਂ ਪਾਰ ਹੋਣ ਦੀ ਸਿੱਖਿਆ ਜਿਹੜੀ ਉਹ ਇਹਦੇ ਵਿੱਚ ਦਿੱਤੀ ਜਾਊਗੀ। ਉਸ ਤੋਂ ਬਾਅਦ ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਗੁਰਗੱਦੀ ਪ੍ਰਾਪਤ ਹੋ ਜਾਂਦੀ ਹੈ ਤਾਂ ਉਹਨਾਂ ਨੂੰ ਬਹੁਤ ਸਾਰੀਆਂ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ। ਤਾਂ ਹੁਣ ਗੁਰਗੱਦੀ ਦੇਣ ਸਮੇਂ ਸ੍ਰੀ ਗੁਰੂ ਰਾਮਦਾਸ ਜੀ ਨੇ ਦੇਖਿਆ ਕਿ ਉਹਨਾਂ ਦੇ ਤਿੰਨ ਪੁੱਤਰ ਆ, ਜਿਨ੍ਹਾਂ ਵਿੱਚੋਂ ਪ੍ਰਿਥੀ ਚੰਦ ਆ, ਮਹਾਦੇਵ ਆ ਤੇ ਅਰਜਨ ਮੱਲ ਆ, ਜੋ ਕਿ ਸਭ ਤੋਂ ਛੋਟੇ ਸੀ। ਤਾਂ ਜਿਹੜਾ ਪ੍ਰਿਥੀ ਚੰਦ ਸੀ ਉਹ ਲਾਲਚੀ ਵਿਅਕਤੀ ਸੀ, ਹੰਕਾਰੀ ਵਿਅਕਤੀ ਸੀ, ਸਵਾਰਥੀ ਸੀ, ਜਿਸ ਕਾਰਨ ਗੁਰੂ ਸਾਹਿਬ ਅਕਸਰ ਉਹਨੂੰ ਮੀਣਾ ਕਿਹਾ ਕਰਦੇ ਸੀ ਕਿ ਇਹ ਮੀਣਾ ਹੈ, ਇਹ ਆਪਣੇ ਮਨ ਅੰਦਰ ਚੀਜ਼ਾਂ ਰੱਖਦਾ ਹੈ, ਜਿਸ ਕਾਰਨ ਇਹ ਮਤਲਬ ਸਿੱਖਾਂ ਦਾ ਜਾਂ ਸ਼ਰਧਾਲੂਆਂ ਦਾ ਜਾਂ ਫਿਰ ਤੁਸੀਂ ਕਹਿ ਦਿਓ ਕਿ ਲੋਕਾਈ ਦਾ ਕਿਸੇ ਵੀ ਤਰ੍ਹਾਂ ਭਲਾ ਨਹੀਂ ਕਰ ਸਕਦਾ।
ਫਿਰ ਮਹਾਦੇਵ ਜੀ ਸੀ, ਜਿਹੜੇ ਮਹਾਦੇਵ ਜੀ ਸੀ ਉਹ ਵੈਰਾਗੀ ਸੁਭਾਅ ਦੇ ਸੀ, ਉਹਨਾਂ ਨੂੰ ਦੁਨਿਆਵੀ ਕੰਮਾਂ ਵਿੱਚ ਕੋਈ ਇੰਟਰਸਟ ਨਹੀਂ ਸੀ, ਨਾ ਹੀ ਉਹ ਕੋਈ ਰੁਚੀ ਲੈਂਦੇ ਸੀ ਤੇ ਦੁਨਿਆਵੀ ਕੰਮਾਂ ਵਿੱਚ ਰੁਚੀ ਨਾ ਹੋਣ ਕਰਕੇ ਉਹ ਸੰਨਿਆਸੀ ਮੰਨੇ ਜਾਂਦੇ ਸੀ, ਵੈਰਾਗ ਨੂੰ ਜ਼ਿਆਦਾ ਪਸੰਦ ਕਰਦੇ ਸੀ, ਤਾਂ ਉਹ ਵੀ ਗੁਰਗੱਦੀ ਦੇ ਲਾਇਕ ਨਹੀਂ ਸੀ, ਕਿਉਂਕਿ ਗੁਰੂ ਨਾਨਕ ਸਾਹਿਬ ਦਾ ਇਹ ਕਹਿਣਾ ਸੀ ਕਿ ਗ੍ਰਹਿਸਥ ਜੀਵਨ 'ਚ ਹੁੰਦੇ ਹੋਏ ਤੁਸੀਂ ਜਦੋਂ ਪਰਮਾਤਮਾ ਦੀ ਭਗਤੀ ਕਰਦੇ ਹੋ, ਪਰਮਾਤਮਾ ਨਾਲ ਜੁੜਨ ਦੀ ਕੋਸ਼ਿਸ਼ ਕਰਦੇ ਹੋ, ਤਾਂ ਤੁਸੀਂ ਉਦੋਂ ਸਫਲ ਹੁੰਦੇ ਹੋ। ਜੇਕਰ ਪਰਮਾਤਮਾ ਨੇ ਜ਼ਿੰਦਗੀ ਦਿੱਤੀ ਹੈ ਤਾਂ ਉਸ ਜ਼ਿੰਦਗੀ ਦੇ ਵਿੱਚ ਪਰਮਾਤਮਾ ਨੇ ਸਾਨੂੰ ਇਹ ਸਿਰਫ ਇਹੀ ਮਕਸਦ ਨਹੀਂ ਦਿੱਤਾ ਕਿ ਅਸੀਂ ਪਰਮਾਤਮਾ ਦਾ ਨਾਮ ਜਪੀਏ। ਉਹਨਾਂ ਨੇ ਕਿਹਾ ਕਿ ਤੁਸੀਂ ਧਰਤੀ ਉੱਪਰ ਪੈਦਾ ਹੋਏ ਹੋ ਤਾਂ ਧਰਤੀ ਅਕੋਰਡਿੰਗ ਸਾਰੀਆਂ ਚੀਜ਼ਾਂ ਨੂੰ ਫੋਲੋ ਕਰਦੇ ਹੋਏ ਪਰਮਾਤਮਾ ਦਾ ਨਾਮ ਲੈਣਾ ਹੀ ਅਸਲ ਜ਼ਿੰਦਗੀ ਵਿੱਚ ਪਰਮਾਤਮਾ ਨਾਲ ਜੁੜਨ ਦੀ ਇੱਕ ਪ੍ਰਕਿਰਿਆ ਹੈ। ਤਾਂ ਫਿਰ ਮਹਾਦੇਵ ਜੀ ਨੂੰ ਵੀ ਗੱਦੀ ਉੱਪਰ ਨਹੀਂ ਬਿਠਾਇਆ ਜਾ ਸਕਦਾ ਸੀ। ਤਾਂ ਲਾਸਟ ਵਨ ਬਚਦੇ ਸੀ ਅਰਜਨ ਮੱਲ, ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਦੇਖਿਆ ਕਿ ਉਹ ਤਿਆਗ ਦੀ ਭਾਵਨਾ ਵੀ ਰੱਖਦੇ ਆ, ਮਨੁੱਖਤਾ ਦੀ ਭਾਵਨਾ ਵੀ ਰੱਖਦੇ ਆ, ਸੇਵਾ ਦੀ ਭਾਵਨਾ ਵੀ ਰੱਖਦੇ ਆ, ਇਮਾਨਦਾਰ ਵੀ ਆ, ਸੱਚ ਦੇ ਰਾਹ ਤੇ ਵੀ ਚੱਲਦੇ ਆ। ਫਿਰ ਬਾਣੀ ਵੀ ਉਹਨਾਂ ਨੇ ਕੰਠ ਕੀਤੀ ਹੋਈ ਆ ਤੇ ਉਪਦੇਸ਼ ਵੀ ਬੜੇ ਚੰਗੇ ਤਰੀਕੇ ਨਾਲ ਉਹ ਦੇ ਲੈਂਦੇ ਆ। ਤਾਂ ਜਿਸ ਕਾਰਨ ਗੁਰੂ ਸਾਹਿਬ ਨੇ ਭਾਈ ਬੁੱਢਾ ਜੀ ਨੂੰ ਕਹਿ ਕੇ ਅਰਜਨ ਮੱਲ ਨੂੰ ਅਰਜਨ ਦੇਵ ਕਰਾਰ ਕਰਕੇ ਸਿੱਖਾਂ ਦੇ ਪੰਜਵੇਂ ਗੁਰੂ ਆ ਜਿਹੜੇ ਉਹ ਐਲਾਨ ਕਰਤਾ ਸੀ। 5 ਪੈਸੇ ਤੇ ਨਾਰੀਅਲ ਦਾ ਮੱਥਾ ਜਿਹੜਾ ਹੈ ਗੁਰੂ ਅਰਜਨ ਸਾਹਿਬ ਸਾਹਮਣੇ ਟੇਕਿਆ ਗਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਅਰਜਨ ਦੇਵ ਦਾ ਨਾਮ ਦਿੱਤਾ ਗਿਆ ਸੀ ਤੇ ਸਿੱਖਾਂ ਦੇ ਪੰਜਵੇਂ ਗੁਰੂ ਹੋਣ ਦਾ ਮਾਣ ਬਖਸ਼ਿਆ ਗਿਆ ਸੀ, ਜਿਸ ਤੋਂ ਬਾਅਦ ਸ੍ਰੀ ਗੁਰੂ ਅਰਜਨ ਦੇਵ ਜੀ ਗੁਰਗੱਦੀ ਉੱਤੇ ਬੈਠਦੇ ਆ। ਤਾਂ ਹੁਣ ਗੁਰਗੱਦੀ ਉੱਤੇ ਬੈਠਣ ਤੋਂ ਬਾਅਦ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਉਹਨਾਂ ਨੂੰ ਇਦਾਂ ਹੀ ਗੁਰੂ ਆ ਜਿਹੜਾ ਉਹ ਕੁਝ ਲੋਕਾਂ ਦੁਆਰਾ ਐਕਸੈਪਟ ਨਹੀਂ ਕੀਤਾ ਜਾਂਦਾ। ਤਾਂ ਇੱਥੇ ਆਪਾਂ ਗੱਲ ਕਰਾਂਗੇ ਗੁਰੂ ਅਰਜਨ ਦੇਵ ਜੀ, ਅਰਜਨ ਦੇਵ ਜੀ ਦੇ ਵਿਰੋਧੀ। ਤੁਸੀਂ ਇਹਨੂੰ ਇਹ ਵੀ ਲਿਖ ਸਕਦੇ ਹੋ ਕਿ ਗੁਰਗੱਦੀ ਪ੍ਰਾਪਤੀ ਸਮੇਂ ਆਉਣ ਵਾਲੀਆਂ ਔਕੜਾਂ। ਤਾਂ ਸਭ ਤੋਂ ਪਹਿਲੀ ਔਕੜ ਕੀ ਸੀ? ਪ੍ਰਿਥੀਆ ਜਾਂ ਪ੍ਰਿਥੀ ਚੰਦ। ਪ੍ਰਿਥੀਆ ਗੁਰੂ ਸਾਹਿਬ ਦਾ ਆਪਣਾ ਹੀ ਵੱਡਾ ਭਰਾ ਹੈ, ਉਹਨੇ ਬੜੇ ਵੱਡੇ ਲੈਵਲ ਤੇ ਗੁਰੂ ਸਾਹਿਬ ਦਾ ਵਿਰੋਧ ਕੀਤਾ ਸੀ। ਗੁਰੂ ਸਾਹਿਬ ਦੇ ਗੱਦੀ ਤੇ ਬੈਠਣ ਤੋਂ ਬਾਅਦ ਉਦੋਂ ਤੱਕ ਜਦੋਂ ਤੱਕ ਪ੍ਰਿਥੀਆ ਦੀ ਮੌਤ ਨਹੀਂ ਹੋ ਗਈ ਸੀ, ਉਹ ਲਗਾਤਾਰ ਗੁਰੂ ਸਾਹਿਬ ਦਾ ਵਿਰੋਧ ਆ ਜਿਹੜਾ ਉਹ ਜਾਰੀ ਕਰ ਰਿਹਾ ਸੀ। ਤਾਂ ਗੁਰੂ ਸਾਹਿਬ ਨੂੰ ਗੱਦੀ ਤੋਂ ਉਤਾਰਨ ਦੇ ਲਈ, ਕਿਉਂਕਿ ਉਹਨੂੰ ਲੱਗਦਾ ਸੀ ਨਾ ਕਿ ਭਾਰਤ ਵਿੱਚ ਇਹ ਚੀਜ਼ ਪ੍ਰਚਲਿਤ ਹੈ ਕਿ ਜ਼ਮੀਨ ਜਾਇਦਾਦ ਜਾਂ ਗੱਦੀ ਜਾਂ ਉਹ ਚਾਹੇ ਰਾਜਸ਼ਾਹੀ ਗੱਦੀ ਹੋਵੇ ਜਾਂ ਗੁਰਗੱਦੀ ਹੋਵੇ, ਉਹਦੇ ਲਈ ਵੱਡੇ ਪੁੱਤਰ ਨੂੰ ਹੀ ਪਹਿਲ ਦਿੱਤੀ ਜਾ ਸਕਦੀ ਹੈ। ਪਰ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਰਾਮਦਾਸ ਜੀ ਤੱਕ ਏਦਾਂ ਨਹੀਂ ਹੋਇਆ ਸੀ। ਜੋ ਗੱਦੀ ਦੇ ਅਸਲ ਵਾਰਸ ਸੀ, ਏਦਾਂ ਤਾਂ ਗੁਰੂ ਨਾਨਕ ਸਾਹਿਬ ਦੇ ਵੀ ਮਤਲਬ ਦੋ ਪੁੱਤਰ ਸੀ ਜਿਨ੍ਹਾਂ ਨੂੰ ਮਤਲਬ ਇਸ ਤਰ੍ਹਾਂ ਤਾਂ ਫਿਰ ਗੁਰੂ ਨਾਨਕ ਦੇਵ ਜੀ ਦੇ ਵੀ ਦੋ ਪੁੱਤਰ ਸੀ ਜਿਨ੍ਹਾਂ ਵਿੱਚੋਂ ਜਿਨ੍ਹਾਂ ਨੂੰ ਗੱਦੀ ਮਿਲਣੀ ਚਾਹੀਦੀ ਸੀ, ਪਰ ਗੁਰੂ ਨਾਨਕ ਸਾਹਿਬ ਨੇ ਗੱਦੀ ਉਹਨਾਂ ਨੂੰ ਦੇਣ ਦੀ ਬਜਾਏ ਭਾਈ ਲਹਿਣਾ ਜੀ ਨੂੰ ਗੁਰੂ ਅੰਗਦ ਦੇਵ ਜੀ ਬਣਾ ਕੇ ਗੱਦੀ ਉੱਤੇ ਬਿਠਾਇਆ ਸੀ। ਤਾਂ ਪ੍ਰਿਥੀਆ ਦਾ ਇਹ ਕਹਿਣਾ ਕਿ ਗੁਰਗੱਦੀ ਦਾ ਅਸਲ ਹੱਕਦਾਰ ਉਹ ਆ, ਤਾਂ ਇਹ ਸਰਾਸਰ ਗਲਤ ਸੀ, ਕਿਉਂਕਿ ਗੁਰਗੱਦੀ ਦੇ ਲਈ ਵੱਡੇ ਪੁੱਤਰ ਦਾ ਹੋਣਾ ਹੀ ਇੱਕ ਜਿਹੜੀ ਰਿਕੁਆਇਰਮੈਂਟ ਨਹੀਂ ਸੀ, ਇਹ ਵੀ ਸੀ ਕਿ ਉਸ ਗੁਰਗੱਦੀ ਨੂੰ ਕਿਸ ਤਰ੍ਹਾਂ ਨਾਲ ਅੱਗੇ ਵਧਾਉਣ ਵਾਲਾ ਹੋ ਸਕਦਾ ਹੈ, ਲੋਕਾਂ ਨਾਲ ਮਤਲਬ ਬੇਈਮਾਨ ਨਹੀਂ ਹੋਣਾ ਚਾਹੀਦਾ, ਭ੍ਰਸ਼ਟ ਨਹੀਂ ਹੋਣਾ ਚਾਹੀਦਾ, ਉਹ ਸਾਰੀਆਂ ਕੁਆਲਿਟੀਜ਼ ਦੇਖਣੀਆਂ ਪੈਂਦੀਆਂ ਸੀ। ਤੇ ਇਸੇ ਕਰਕੇ ਪ੍ਰਿਥੀ ਚੰਦ ਨੂੰ ਗੱਦੀ ਨਹੀਂ ਮਿਲੀ ਸੀ, ਪਰ ਉਹ ਆਪਣਾ ਅਧਿਕਾਰ ਸਮਝਦਾ ਸੀ, ਜਿਸ ਨੂੰ ਪ੍ਰਾਪਤ ਕਰਨ ਦੇ ਲਈ ਉਹਨੇ ਬਹੁਤ ਸਾਰੇ ਕਾਰਜ ਕਰਨੇ ਸ਼ੁਰੂ ਕਰ ਦਿੱਤੇ। ਤੇ ਸਭ ਤੋਂ ਪਹਿਲਾਂ ਉਹਨੇ ਪਿੰਡ ਦੇ ਹੀ ਚੌਧਰੀਆਂ ਕੋਲ ਜਾ ਕੇ ਇਸ ਚੀਜ਼ ਦੀ ਸ਼ਿਕਾਇਤ ਕੀਤੀ ਕਿ ਗੁਰੂ ਜੋ ਅਰਜਨ ਦੇਵ ਹੈ, ਉਹਨੇ ਉਹਦੇ ਪਿਤਾ ਦੀ ਸਾਰੀ ਜਿਹੜੀ ਸੰਪਤੀ ਆ, ਜ਼ਮੀਨ ਜਾਇਦਾਦ ਆ, ਉਹ ਲੈ ਲਈ ਆ, ਪਰ ਵੱਡਾ ਹੋਣ ਦੇ ਅਧਿਕਾਰ ਹੇਠ ਉਹ ਉਹਦੇ ਕੋਲ ਹੋਣਾ ਚਾਹੀਦਾ ਸੀ, ਜਿਸ ਕਾਰਨ ਚੌਧਰੀਆਂ ਨੇ ਅਰਜਨ ਦੇਵ ਜੀ ਨੂੰ ਬੁਲਾਇਆ, ਉਹਨਾਂ ਨੂੰ ਕਿਹਾ ਕਿ ਤੁਸੀਂ ਜ਼ਮੀਨ ਜਾਇਦਾਦ ਦਾ ਜੋ ਅਸਲ ਹਿੱਸਾ ਬਣਦਾ ਹੈ, ਇਹਨੂੰ ਦਿੱਤਾ ਜਾਵੇ। ਤਾਂ ਗੁਰੂ ਅਰਜਨ ਦੇਵ ਜੀ ਨੂੰ ਜ਼ਮੀਨ ਜਾਇਦਾਦ ਨਾਲ ਕੋਈ ਖਾਸ ਮੋਹ ਪਿਆਰ ਹੈ ਨਹੀਂ ਸੀ, ਕਿਉਂਕਿ ਉਹ ਗੁਰਗੱਦੀ ਤੇ ਪਰਮਾਤਮਾ ਨਾਲ ਜੁੜ ਚੁੱਕੇ ਸੀ। ਤਾਂ ਉਹਨਾਂ ਨੇ ਜਿੰਨੀ ਵੀ ਜ਼ਮੀਨ ਜਾਇਦਾਦ ਸੀ, ਆਪਣੇ ਹਿੱਸੇ ਦੀ ਵੀ ਈਵਨ then ਪ੍ਰਿਥੀਆ ਨੂੰ ਦੇ ਦਿੱਤੀ। ਪਰ ਪ੍ਰਿਥੀਆ ਇਸ ਚੀਜ਼ ਤੇ ਵੀ ਖੁਸ਼ ਨਾ ਹੋਇਆ, ਜਿਸ ਕਾਰਨ ਉਹਨੇ ਫਿਰ ਅੱਗੇ ਚੱਲ ਕੇ ਹੋਰ ਸਮੱਸਿਆਵਾਂ ਕ੍ਰੀਏਟ ਕਰਨੀਆਂ ਸ਼ੁਰੂ ਕਰਤੀਆਂ, ਜਿਸ ਤੋਂ ਬਾਅਦ ਉਹ ਸੁਲਈ ਖਾਨ ਨਾਲ ਵੀ ਮਿਲ ਜਾਂਦਾ ਹੈ। ਸੁਲਈ ਖਾਨ ਵੀ ਗੁਰੂ ਅਰਜਨ ਦੇਵ ਜੀ ਦੇ ਖਿਲਾਫ ਕਾਫੀ ਹੱਦ ਤੱਕ ਅਕਬਰ ਨੂੰ ਭੜਕਾਉਣ ਦੀ ਕੋਸ਼ਿਸ਼ ਕਰਦਾ ਹੈ, ਠੀਕ ਹੈ। ਜਿਸ ਤੋਂ ਬਾਅਦ ਅਕਬਰ ਆ ਜਿਹੜਾ, ਉਹ ਗੁਰੂ ਸਾਹਿਬ ਦੀ ਪੁੱਛ ਪੜਤਾਲ ਕਰਦਾ ਹੈਗਾ, ਕਿਉਂਕਿ ਅਕਬਰ ਤੱਕ ਇਹ ਗੱਲ ਪਹੁੰਚਾਈ ਗਈ ਸੀ ਕਿ ਪ੍ਰਿਥੀਆ ਗੱਦੀ ਦਾ ਅਸਲ ਵਾਰਸ ਸੀ, ਪਰ ਪ੍ਰਿਥੀਆ ਨੂੰ ਗੱਦੀ ਆ ਜਿਹੜੀ ਉਹ ਨਹੀਂ ਸੌਂਪੀ ਗਈ ਸੀ, ਜਿਸ ਕਾਰਨ ਪ੍ਰਿਥੀਆ ਗੱਦੀ ਦਾ ਅਸਲ ਵਾਰਸ ਮੰਨਿਆ ਜਾਣਾ ਚਾਹੀਦਾ ਸੀ। ਤਾਂ ਉਹਨੇ ਪ੍ਰਿਥੀਆ ਨੂੰ, ਜਦੋਂ ਬਾਦਸ਼ਾਹ ਅਕਬਰ ਨੂੰ ਇਹ ਚੀਜ਼ ਦਾ ਇਲਮ ਹੋਇਆ, ਤਾਂ ਉਹਨੇ ਪੁੱਛ ਪੜਤਾਲ ਕੀਤੀ, ਸਾਰੀ ਕਾਰਵਾਈ ਕੀਤੀ। ਤਾਂ ਉਸ ਤੋਂ ਬਾਅਦ ਉਹਨੇ ਵੀ ਇਹ ਮਹਿਸੂਸ ਕੀਤਾ ਕਿ ਗੱਦੀ ਦਾ ਅਸਲ ਵਾਰਸ ਆ ਜਿਹੜੇ ਉਹ ਗੁਰੂ ਅਰਜਨ ਦੇਵ ਜੀ ਨੂੰ ਥਾਪ ਕੇ ਸਹੀ ਕੀਤਾ ਗਿਆ ਹੈ। ਉਸ ਤੋਂ ਇਲਾਵਾ ਜੋ ਪ੍ਰਿਥੀਆ ਹੈ, ਪ੍ਰਿਥੀਆ ਨੇ ਮਤਲਬ ਜਿਹੜੇ ਲੋਕ ਸੇਵਾ ਦੇ ਲਈ ਆਉਂਦੇ ਸੀ, ਸ਼ਰਧਾਲੂ ਸੀ, ਉਹਨਾਂ ਨੂੰ ਵੀ ਭਟਕਾਉਣਾ ਸ਼ੁਰੂ ਕੀਤਾ। ਉਹਨਾਂ ਨੂੰ ਵੀ ਕਿਹਾ ਕਿ ਅਰਜਨ ਦੇਵ ਆ ਜਿਹੜੇ ਉਹ ਸਹੀ ਗੁਰੂ ਨਹੀਂ ਹੈ। ਇਸ ਤੋਂ ਇਲਾਵਾ ਉਹਨੇ ਕੁਝ ਮਸੰਦਾਂ ਨੂੰ, ਜੋ ਕਿ ਭ੍ਰਸ਼ਟ ਸੀ, ਜਿਹੜੇ ਮਸੰਦ ਭ੍ਰਸ਼ਟ ਸੀ, ਜਿਹੜੇ ਮਤਲਬ ਕਰਪਟ ਸੀ, ਉਹਨਾਂ ਨੂੰ ਆਪਣੇ ਨਾਲ ਮਿਲਾ ਲਿਆ। ਉਹਨਾਂ ਨੂੰ ਆਪਣੇ ਨਾਲ ਮਿਲਾਉਣ ਕਾਰਨ ਉਹਨੇ ਕੀ ਕੀਤਾ ਕਿ ਉਹਨਾਂ ਨੂੰ ਕਿਹਾ ਕਿ ਜਿੰਨਾ ਵੀ ਧਨ ਇਕੱਠਾ ਹੋਊਗਾ ਦਸਵੰਧ ਦਾ, ਉਹ ਸਾਰਾ ਉਹ ਇਹਦੇ ਕੋਲ ਜਮ੍ਹਾਂ ਕਰਾਇਆ ਕਰਨਗੇ, ਪ੍ਰਿਥੀਆ ਕੋਲ ਜਮ੍ਹਾਂ ਕਰਾਇਆ ਕਰਨਗੇ, ਤੇ ਨਾਲ ਹੀ ਉਹ ਲੰਗਰ ਲਈ ਗੁਰੂ ਅਰਜਨ ਦੇਵ ਜੀ ਕੋਲ ਜਾਇਆ ਕਰਨਗੇ, ਜਿਸ ਦਾ ਸਿੱਖ ਸ਼ਰਧਾਲੂਆਂ ਉੱਪਰ ਬਹੁਤ ਅਸਰ ਹੋਇਆ ਸੀ। ਤੇ ਉਹਨਾਂ ਨੇ ਵੀ ਫਿਰ ਇਸ ਚੀਜ਼ ਨੂੰ ਕਿਤੇ ਨਾ ਕਿਤੇ ਐਕਸੈਪਟ ਕਰ ਲਿਆ ਸੀ ਕਿ ਗੁਰੂ ਅਰਜਨ ਦੇਵ ਜੀ ਹੀ ਹੋ ਸਕਦੇ ਆ ਜਿਹੜੇ ਸਿਰਫ ਪੈਸੇ ਨਾਲ ਨਹੀਂ ਜੁੜੇ ਹੋਏ, ਗੁਰਗੱਦੀ ਤੇ ਉਹਦੇ ਨਿਯਮਾਂ ਨਾਲ ਪੂਰੀ ਤਰ੍ਹਾਂ ਜੁੜੇ ਹੋਏ ਆ। ਇੱਥੇ ਹੀ ਫਿਰ ਭਾਈ ਗੁਰਦਾਸ ਜੀ, ਜੋ ਆਗਰਾ ਵਿਖੇ ਸਿੱਖ ਧਰਮ ਦਾ ਪ੍ਰਚਾਰ ਕਰ ਰਹੇ ਸੀ, ਉਹ ਵਾਪਸ ਆਉਂਦੇ ਆ ਨਵੇਂ ਗੁਰੂ ਦੇ ਦਰਸ਼ਨ ਕਰਨ ਵਾਸਤੇ, ਉਹਨਾਂ ਨਾਲ ਭੇਟਾਂ ਕਰਨ ਵਾਸਤੇ। ਤਾਂ ਉਹ ਜਦੋਂ ਆ ਕੇ ਦੇਖਦੇ ਆ ਤਾਂ ਦੇਖਦੇ ਆ ਕਿ ਮਾਹੌਲ ਬਹੁਤ ਖਰਾਬ ਹੋਇਆ ਹੈ, ਅਰਜਨ ਦੇਵ ਜੀ ਦਾ ਵਿਰੋਧ ਆ ਜਿਹੜਾ ਉਹ ਪ੍ਰਿਥੀਆ ਦੁਆਰਾ ਵੱਧ ਤੋਂ ਵੱਧ ਕੀਤਾ ਜਾ ਰਿਹਾ, ਜਿਸ ਕਾਰਨ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸਪੋਰਟ ਕਰਨ ਦੇ ਲਈ ਭਾਈ ਗੁਰਦਾਸ ਜੀ ਦੁਆਰਾ ਸਿੱਖਾਂ ਨੂੰ ਮਿਲ ਕੇ, ਉਹਨਾਂ ਨੂੰ ਨਾਲ ਲੈ ਕੇ ਨਵੇਂ ਗੁਰੂ ਦੀ ਛਵੀ ਨੂੰ ਖਰਾਬ ਕਰਨ ਵਾਲੇ ਪ੍ਰਿਥੀਆ ਵਿਰੁੱਧ ਇੱਕ ਕਾਰਵਾਈ ਕੀਤੀ ਗਈ ਸੀ, ਜਿਸ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਬਾਰੇ ਮਤਲਬ ਸਮਾਜ ਵਿੱਚ ਵੀ ਇੱਕ ਨਵੀਂ ਲਹਿਰ ਆ ਜਿਹੜੀ ਉਹ ਆ ਗਈ ਸੀ। ਇਸ ਤੋਂ ਇਲਾਵਾ ਲੰਗਰ ਜਿਹੜਾ ਹੈ ਉਹ ਗੁਰੂ ਸਾਹਿਬ ਦੁਆਰਾ ਹੀ ਚਲਾਇਆ ਜਾ ਰਿਹਾ ਸੀ, ਤਾਂ ਗੁਰੂ ਸਾਹਿਬ ਨੂੰ ਪ੍ਰਿਥੀਏ ਦਾ ਬਹੁਤ ਜ਼ਿਆਦਾ ਵਿਰੋਧ ਆ ਜਿਹੜਾ ਉਹ ਸਹਿਣਾ ਪਿਆ ਸੀ। ਇਸ ਤੋਂ ਇਲਾਵਾ ਜਦੋਂ ਕਾਫੀ ਲੰਬੇ ਸਮੇਂ ਤੱਕ ਗੁਰੂ ਅਰਜਨ ਦੇਵ ਜੀ ਦੇ ਘਰੇ ਕੋਈ ਔਲਾਦ ਪ੍ਰਾਪਤ ਨਹੀਂ ਹੋਈ, ਤਾਂ ਅਕਸਰ ਪ੍ਰਿਥੀਆ ਇਹ ਕਿਹਾ ਕਰਦਾ ਸੀ ਆਪਦੀ ਪਤਨੀ ਨੂੰ ਕਿ ਜਲਦ ਹੀ ਮਿਹਰਬਾਨ ਆ ਜਿਹੜਾ ਉਹ ਗੱਦੀ ਉੱਪਰ ਵਿਰਾਜਮਾਨ ਹੋਏਗਾ, ਕਿਉਂਕਿ ਅਰਜਨ ਦੇ ਘਰ ਕੋਈ ਔਲਾਦ ਪੈਦਾ ਨਹੀਂ ਹੋਈ ਆ। ਤੇ ਉਹਦੀ ਪਤਨੀ ਜੋ ਕਰਮੋ ਹੈ, ਇਤਿਹਾਸਕਾਰਾਂ ਅਕੋਰਡਿੰਗ ਇਹ ਵੀ ਹੈ ਕਿ ਉਹਦੀ ਪਤਨੀ ਜੋ ਕਰਮੋ ਸੀ, ਉਹਨੇ ਵੀ ਅਰਜਨ ਦੇਵ ਜੀ ਪ੍ਰਤੀ ਆਪਣੇ ਪਤੀ ਪ੍ਰਿਥੀਆ ਨੂੰ ਬਹੁਤ ਜ਼ਿਆਦਾ ਭੜਕਾਇਆ ਸੀ, ਜਿਸ ਕਾਰਨ ਪ੍ਰਿਥੀਆ ਵੀ ਲੰਬੇ ਸਮੇਂ ਤੱਕ ਉਹਦੀਆਂ ਗੱਲਾਂ ਵਿੱਚ ਆਉਂਦਾ ਰਿਹਾ। ਇਸ ਤੋਂ ਬਾਅਦ ਜਦੋਂ ਗੁਰੂ ਸਾਹਿਬ ਦੇ ਘਰ ਪੁੱਤਰ ਦੀ ਪ੍ਰਾਪਤੀ ਹੋਈ 1595 ਦੇ ਵਿੱਚ, ਤਾਂ ਉਹਨਾਂ ਨੂੰ ਬੜੀ ਹੈਰਾਨੀ ਵੀ ਹੋਈ ਤੇ ਜੈਲਸੀ ਵੀ ਹੋਈ। ਕਿਹਾ ਜਾਂਦਾ ਕਿ ਜਦੋਂ ਮਾਤਾ ਗੰਗਾ ਜਿਹੜੀ ਸੀ ਪ੍ਰੈਗਨੈਂਟ ਹੋਈ ਸੀ, ਤਾਂ ਉਦੋਂ ਉਹਨਾਂ ਨੇ ਕੁੱਖ ਦੇ ਵਿੱਚ ਹੀ ਪ੍ਰਿਥੀਆ ਤੇ ਉਹਦੀ ਪਤਨੀ ਨੇ ਉਹਨਾਂ ਦੇ ਬੱਚੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ। ਫਿਰ ਚਲੋ ਉੱਥੋਂ ਵੀ ਬਚਾਇਆ ਗਿਆ। ਤਾਂ ਗੋਬਿੰਦ ਸਿੰਘ ਦੇ ਪੈਦਾ ਹੋਣ ਤੋਂ, ਹਰਗੋਬਿੰਦ ਸਿੰਘ ਦੇ ਪੈਦਾ ਹੋਣ ਤੋਂ ਬਾਅਦ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਇੱਕ ਦਾਈ ਦੁਆਰਾ ਵੀ ਜ਼ਹਿਰ ਦੇਣ ਦੀ ਕੋਸ਼ਿਸ਼ ਕੀਤੀ ਗਈ, ਸੱਪ ਦੁਆਰਾ ਵੀ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਇਹਨਾਂ ਵਿੱਚ ਵੀ ਕਾਮਯਾਬ ਨਾ ਹੋਏ, ਤਾਂ ਬ੍ਰਾਹਮਣ ਦੁਆਰਾ ਦੁੱਧ ਪਿਲਾਏ ਜਾਣ ਵਾਲੀ ਰਸਮ ਵਿੱਚ ਵੀ ਜ਼ਹਿਰ ਪਿਲਾ ਕੇ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਬਟ ਗੁਰੂ ਅਰਜਨ ਦੇਵ ਜੀ ਦੁਆਰਾ ਕੀਤੇ ਗਏ ਚੰਗੇ ਕਰਮਾਂ ਦਾ ਫਲ ਸੀ ਔਰ ਸਿੱਖਾਂ ਜਾਂ ਕਹਿ ਲਓ ਸ਼ਰਧਾਲੂਆਂ ਦਾ, ਜਾਂ ਫਿਰ ਜੋ ਅੱਜ ਦੀ ਸਿਚੁਏਸ਼ਨ ਵਿੱਚ ਸਿੱਖ ਹੈਗੇ ਉਹਨਾਂ ਨੂੰ ਸਪੋਰਟ ਕਰਨ ਲਈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਜੋ ਕਾਰਜ ਕਰਨੇ ਸੀ, ਉਹਨਾਂ ਦੇ ਕਰਕੇ ਉਹਨਾਂ ਦੀ ਉਮਰ ਆ ਜਿਹੜੀ ਉਹ ਲੰਬੀ ਸੀ ਤੇ ਉਹਨਾਂ ਨੂੰ ਕੁਝ ਨਹੀਂ ਹੋਇਆ। ਅੰਤ ਪ੍ਰਿਥੀਆ ਆਪਣੀ ਮੌਤ ਤੱਕ ਵੀ ਇਹ ਕੰਮ ਕਰਦਾ ਰਿਹਾ। ਔਰ ਇਹ ਵੀ ਕਿਹਾ ਜਾਂਦਾ ਕਿ ਪ੍ਰਿਥੀਆ ਨੇ ਗੁਰੂ ਅਰਜਨ ਦੇਵ ਜੀ ਦੀ ਬਰਾਬਰੀ ਕਰਨ ਦੇ ਲਈ ਸਾਰੇ ਉਹ ਕੰਮ ਕੀਤੇ ਸੀ ਜਿਨ੍ਹਾਂ ਕੰਮਾਂ ਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਸਮੇਂ-ਸਮੇਂ ਤੇ ਕਰਦੇ ਆ ਰਹੇ ਸੀ। ਕਿਹਾ ਜਾਂਦਾ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਜਦੋਂ ਮਤਲਬ ਗੁਰਗੱਦੀ ਪ੍ਰਾਪਤ ਕੀਤੀ ਸੀ, ਤਾਂ ਉਹਨੇ ਕਾਫੀ ਵਿਰੋਧ ਕਰਕੇ ਗੱਦੀ ਲੈਣ ਦੀ ਕੋਸ਼ਿਸ਼ ਕੀਤੀ ਸੀ, ਪਰ ਜਦੋਂ ਉਹਨੂੰ ਗੱਦੀ ਪ੍ਰਾਪਤ ਨਹੀਂ ਹੋਈ ਤਾਂ ਉਹਨੇ ਆਪਣਾ ਇੱਕ ਅਲੱਗ ਗੱਦੀ ਦਾ ਸਿਸਟਮ ਸੈੱਟ ਕਰ ਲਿਆ ਸੀ ਤੇ ਉਹਨੂੰ ਹੌਲੀ ਹੌਲੀ ਅੱਗੇ ਚੱਲ ਕੇ ਉਹ ਮੀਣਾ ਸੰਪਰਦਾਇ ਦੇ ਰੂਪ ਵਿੱਚ ਸਾਡੇ ਸਾਹਮਣੇ ਆਉਂਦੀ ਆ। ਫਿਰ ਜਦੋਂ ਗੁਰੂ ਅਰਜਨ ਦੇਵ ਜੀ ਨੇ ਤਰਨ ਤਾਰਨ ਸ਼ਹਿਰ ਵਸਾਇਆ ਸੀ, ਤਾਂ ਵੀ ਉਹਨੇ ਲਾਗੇ ਦੇ ਪਿੰਡ ਵਿੱਚ ਸਰੋਵਰ ਤੇ ਮੰਦਿਰ ਦਾ ਨਿਰਮਾਣ ਕਰਨ ਦੀ ਕੋਸ਼ਿਸ਼ ਕੀਤੀ ਸੀ। ਫਿਰ ਅੰਮ੍ਰਿਤਸਰ ਵਿੱਚ ਹਰਿਮੰਦਰ ਸਾਹਿਬ ਦੇ ਸਥਾਪਨਾ ਦੇ ਟਾਈਮ ਤੇ ਵੀ ਉਹਨੇ ਆਪਣਾ ਇੱਕ ਅਲੱਗ ਮੰਦਿਰ ਔਰ ਗੁਰਦੁਆਰੇ ਦੀ ਸਥਾਪਨਾ ਕਰ ਲਈ ਸੀ। ਇਸ ਤਰ੍ਹਾਂ ਉਹਨੇ ਆਪਣੀ ਗੱਦੀ ਆ ਜਿਹੜੀ ਉਹ ਕਿਤੇ ਨਾ ਕਿਤੇ ਐਸਟੈਬਲਿਸ਼ ਕਰ ਲਈ ਸੀ, ਜੋ ਬਾਅਦ ਵਿੱਚ ਸਾਡੇ ਸਾਹਮਣੇ ਮੀਣਾ ਸੰਪਰਦਾਇ ਦੇ ਰੂਪ ਵਿੱਚ ਪ੍ਰਤੱਖ ਨਜ਼ਰ ਆਉਣ ਲੱਗੀ ਸੀ। ਤਾਂ ਅਸੀਂ ਕਹਿ ਸਕਦੇ ਹਾਂ ਕਿ ਪ੍ਰਿਥੀਆ ਨੇ ਗੁਰੂ ਸਾਹਿਬ ਦੇ ਮਤਲਬ ਸਮੇਂ ਵਿੱਚ ਉਹਨਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਸੀ, ਬਹੁਤ ਸਾਰੀਆਂ ਔਕੜਾਂ ਜਿਹੜੀਆਂ ਉਹਨਾਂ ਨੂੰ ਦਿੱਤੀਆਂ ਸੀ, ਜਿਸ ਕਾਰਨ ਗੁਰੂ ਸਾਹਿਬ ਉਹਦੇ ਵਿਰੋਧ ਕਰਕੇ ਲੰਬੇ ਸਮੇਂ ਤੱਕ ਪਰੇਸ਼ਾਨ ਰਹੇ ਸੀ। ਪਰ ਗੁਰੂ ਸਾਹਿਬ ਵਿੱਚ ਇੰਨਾ ਸਬਰ, ਸੰਤੋਖ ਔਰ ਸ਼ਾਂਤੀ ਸੀ, ਇੰਨੇ ਜ਼ਿਆਦਾ ਉਹ ਅੰਦਰੋਂ ਪੇਸ਼ੈਂਸ ਨਾਲ ਭਰੇ ਹੋਏ ਸੀ ਕਿ ਉਹਨਾਂ ਨੇ ਪ੍ਰਿਥੀਏ ਦੇ ਇਹਨਾਂ ਸਾਰੇ ਵਿਰੋਧਾਂ ਦਾ ਕਿਸੇ ਵੀ ਤਰ੍ਹਾਂ ਗੁੱਸੇ ਨਾਲ ਜਿਹੜਾ ਜਵਾਬ ਨਹੀਂ ਦਿੱਤਾ ਸੀ, ਉਹਨਾਂ ਨੇ ਇਹਨੂੰ ਨਿਮਰਤਾ ਨਾਲ ਹੀ ਲਿਆ। ਉਸ ਤੋਂ ਬਾਅਦ ਹੈ ਕੱਟੜ ਮੁਸਲਮਾਨਾਂ ਦੀ ਦੁਸ਼ਮਣੀ।
ਕੱਟੜ ਮੁਸਲਮਾਨਾਂ ਦੀ ਦੁਸ਼ਮਣੀ। ਤਾਂ ਹੁਣ ਜਿੱਥੇ ਇੱਕ ਪਾਸੇ ਗੁਰੂ ਅਰਜਨ ਦੇਵ ਜੀ ਨੂੰ ਆਪਣੇ ਹੀ ਭਰਾ ਦਾ ਵਿਰੋਧ ਆ ਜਿਹੜਾ ਉਹ ਸਹਿਣਾ ਪੈ ਰਿਹਾ, ਤਾਂ ਉੱਥੇ ਹੀ ਉਹਨੂੰ ਦੂਸਰੀ ਕੌਮ ਜੋ ਉਸ ਸਮੇਂ ਪੋਲੀਟੀਕਲੀ ਵੀ ਐਕਟਿਵ ਆ, ਉਹ ਹੈ ਮੁਸਲਮਾਨਾਂ ਦੀ ਕੌਮ, ਉਹਨਾਂ ਦਾ ਵੀ ਉਹਨਾਂ ਨੂੰ ਪ੍ਰਬਲ ਵਿਰੋਧ ਆ ਜਿਹੜਾ ਉਹ ਸਹਿਣਾ ਪਿਆ ਸੀ, ਕਿਉਂਕਿ ਮੁਸਲਮਾਨਾਂ ਨੂੰ ਲੱਗਣ ਲੱਗਿਆ ਸੀ ਕਿ ਇਹ ਲਹਿਰ ਜੋ 1499 ਤੋਂ ਬਾਅਦ, ਗੁਰੂ ਸਾਹਿਬ ਦੀਆਂ ਉਦਾਸੀਆਂ ਤੋਂ ਬਾਅਦ ਕਾਫੀ ਹੱਦ ਤੱਕ ਵਿਕਸਿਤ ਹੋ ਰਹੀ ਸੀ, ਜਿਹਦੇ ਆਲਰੇਡੀ ਚਾਰ ਗੁਰੂ ਹੋ ਚੁੱਕੇ ਸੀ ਤੇ ਪੰਜਵਾਂ ਗੱਦੀ ਤੇ ਬੈਠ ਚੁੱਕਿਆ ਸੀ, ਉਹ ਕਾਫੀ ਡਿਵੈਲਪ ਹੋ ਰਹੀ ਸੀ, ਜਿਸ ਕਾਰਨ ਉਹਨਾਂ ਨੂੰ ਇਹ ਲੱਗਦਾ ਸੀ ਕਿ ਜਲਦੀ ਇਸਲਾਮ ਦਾ ਖਾਤਮਾ ਇਹ ਲਹਿਰ ਕਰ ਦੇਗੀ। ਇਹਦਾ ਕਾਰਨ ਇਹ ਸੀ ਕਿ ਇਸ ਲਹਿਰ ਵਿੱਚ ਭੇਦਭਾਵ ਨਹੀਂ ਕੀਤਾ ਜਾਂਦਾ ਸੀ, ਸਾਰੇ ਲੋਕਾਂ ਨੂੰ ਬਰਾਬਰ ਦਾ ਅਧਿਕਾਰ ਦਿੱਤਾ ਜਾਂਦਾ ਸੀ, ਤਾਂ ਲੋਕ ਅਟਰੈਕਟ ਹੋ ਰਹੇ ਸੀ ਔਰ ਵੱਧ ਤੋਂ ਵੱਧ ਸ਼ਰਧਾਲੂ ਆ ਜਿਹੜੇ ਉਹ ਇਸ ਲਹਿਰ ਵਿੱਚ ਸ਼ਾਮਲ ਹੋ ਰਹੇ ਸੀ, ਜਿਸ ਕਾਰਨ ਮੁਸਲਮਾਨਾਂ ਨੂੰ ਇਹ ਫੀਲ ਹੋਣ ਲੱਗਿਆ ਕਿ ਇਹ ਲੋਕ ਆ ਜਿਹੜੇ ਉਹ ਸਾਨੂੰ ਅੱਗੇ ਚੱਲ ਕੇ ਖਰਾਬ ਕਰਨਗੇ। ਫਿਰ ਗੁਰੂ ਸਾਹਿਬ ਨੇ ਇੱਥੇ ਇੱਕ ਕੰਮ ਇਹ ਵੀ ਕੀਤਾ ਸੀ ਕਿ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਗਈ ਔਰ ਹਰਿਮੰਦਰ ਸਾਹਿਬ ਦੀ ਨੀਂਹ ਰੱਖਣ ਨਾਲ ਇਹ ਚੀਜ਼ ਹੋਈ ਕਿ ਉਹਦੇ ਦਰਵਾਜ਼ੇ ਚਾਰੋਂ ਪਾਸੇ ਰੱਖੇ ਗਏ, ਜੋ ਇਸ ਚੀਜ਼ ਦਾ ਸੰਕੇਤ ਦਿੰਦੇ ਸੀ, ਸ਼ਾਇਦ ਉਪਦੇਸ਼ਾਂ ਵਿੱਚ ਵੀ ਇਸ ਚੀਜ਼ ਨੂੰ ਦੁਹਰਾਇਆ ਜਾਂਦਾ ਰਿਹਾ ਹੋਵੇਗਾ ਕਿ ਸਾਰੇ ਧਰਮਾਂ ਲਈ ਖੁੱਲ੍ਹਾ ਹੈ, ਜੋ ਇੱਕ ਵੱਡੀ ਸਮੱਸਿਆ ਬਣਦਾ ਜਾ ਰਿਹਾ ਸੀ ਉਹਨਾਂ ਦੇ ਲਈ। ਫਿਰ ਇਸ ਤੋਂ ਇਲਾਵਾ ਇਹ ਵੀ ਚੀਜ਼ ਹੈਗੀ ਸੀ ਕਿ ਗੁਰੂ ਸਾਹਿਬ ਨੇ ਬਾਣੀ ਇਕੱਠੀ ਕਰਕੇ ਜੋ ਗੁਰੂ ਗ੍ਰੰਥ ਸਾਹਿਬ ਦਾ ਸੰਚਾਲਨ ਕਰਨਾ ਵੀ ਸ਼ੁਰੂ ਕਰਤਾ ਸੀ, ਸੰਕਲਨ ਕਰਨਾ ਸ਼ੁਰੂ ਕਰਤਾ ਸੀ, ਜੋ ਉਹਨਾਂ ਦੇ ਲਈ ਇੱਕ ਹੋਰ ਵੱਡੀ ਸਮੱਸਿਆ ਬਣਦੀ ਜਾ ਰਹੀ ਸੀ, ਜਿਸ ਕਾਰਨ ਉਹਨਾਂ ਨੇ ਫਿਰ ਅੱਗੇ ਚੱਲ ਕੇ ਇਸ ਚੀਜ਼ ਦਾ ਵਿਰੋਧ ਕਰਨਾ ਸ਼ੁਰੂ ਕਰਤਾ ਕਿ ਗੁਰੂ ਸਾਹਿਬ ਦੁਆਰਾ ਕੀਤੇ ਜਾ ਰਹੇ ਧਰਮ ਦੇ ਕਾਰਜਾਂ ਕਰਕੇ ਗੁਰੂ ਸਾਹਿਬ ਨੂੰ ਜਲਦੀ ਹੀ ਉਹ ਸਾਰੇ ਧਰਮਾਂ ਦਾ ਨਾਸ਼ ਕਰ ਦੇਣਗੇ। ਤਾਂ ਇੱਥੇ ਇੱਕ ਅੰਦੋਲਨ ਸਾਡੇ ਸਾਹਮਣੇ ਆਉਂਦਾ, ਨਕਸ਼ਬੰਦੀ ਅੰਦੋਲਨ। ਨਕਸ਼ਬੰਦੀ ਅੰਦੋਲਨ, ਜਿਸ ਅੰਦੋਲਨ ਨੂੰ ਸ਼ੁਰੂ ਕੀਤਾ ਗਿਆ ਸੀ ਸਰਹੰਦ ਵਿੱਚ ਸ਼ੇਖ ਫੈਜੀ ਸਰਹੰਦੀ ਦੁਆਰਾ। ਇਹ ਵਿਅਕਤੀ ਬੜੇ ਵੱਡੇ ਲੈਵਲ ਦਾ ਕੱਟੜ ਸੀਗਾ, ਜਿਸਨੇ ਮਤਲਬ ਗੁਰੂ ਸਾਹਿਬ ਦਾ ਬਹੁਤ ਪ੍ਰਬਲ ਵਿਰੋਧ ਕੀਤਾ। ਇਹਨੇ ਅਕਬਰ ਨੂੰ ਵੀ ਕੋਸ਼ਿਸ਼ ਕੀਤੀ ਇਸ ਚੀਜ਼ ਦੇ ਵਿੱਚ ਲੈ ਕੇ ਆਉਣ ਦੀ ਕਿ ਗੁਰੂ ਅਰਜਨ ਸਾਹਿਬ ਜਿਹੜੇ ਆ, ਸਿੱਖਾਂ ਦਾ ਪੰਜਵਾਂ ਗੁਰੂ ਜੋ ਬਣਿਆ ਬੈਠਾ ਹੈ, ਉਹ ਮਤਲਬ ਇਸ ਤਰ੍ਹਾਂ ਦਾ ਵਿਅਕਤੀ ਹੈ ਜਿਹੜਾ ਬਾਕੀ ਧਰਮਾਂ ਦੇ ਲਈ ਖਤਰਾ ਬਣਦਾ ਜਾ ਰਿਹਾ, ਖਾਸ ਤੌਰ ਤੇ ਇਸਲਾਮ ਧਰਮ ਦੇ ਲਈ। ਪਰ ਕਿਉਂਕਿ ਅਕਬਰ ਇੱਕ ਉਦਾਰਵਾਦੀ ਸ਼ਾਸਕ ਸੀ, ਧਰਮ ਦੇ ਸਹਿਣਸ਼ੀਲਤਾ ਉਹਦੇ ਵਿੱਚ ਵੱਡੇ ਲੈਵਲ ਤੇ ਸੀ, ਤਾਂ ਉਹਨੇ ਗੁਰੂ ਅਰਜਨ ਦੇਵ ਜੀ ਦੇ ਖਿਲਾਫ ਕੋਈ ਵੀ ਮਤਲਬ ਕਾਰਵਾਈ ਆ ਜਿਹੜੀ ਉਹ ਨਹੀਂ ਕੀਤੀ, ਜਿਸ ਕਾਰਨ ਨਕਸ਼ਬੰਦੀ ਜਾਂ ਕੱਟੜ ਮੁਸਲਮਾਨ ਉਹਨਾਂ ਤੋਂ ਖਫਾ ਵੀ ਰਹਿੰਦੇ ਸੀ, ਪਰੇਸ਼ਾਨ ਵੀ ਰਹਿੰਦੇ ਸੀ ਔਰ ਇੱਥੋਂ ਤੱਕ ਕਿ ਉਹ ਲੰਬੇ ਸਮੇਂ ਤੱਕ ਉਹਦੇ ਕੋਲੋਂ ਨਾਰਾਜ਼ ਵੀ ਰਹੇ ਆ। ਤਾਂ ਇਹੀ ਇੱਕ ਕਾਰਨ ਸੀ ਕਿ ਮੁਸਲਮਾਨਾਂ ਨੇ ਉਹਨਾਂ ਦੇ ਖਿਲਾਫ ਵੱਡੇ ਲੈਵਲ ਤੇ ਇੱਕ ਜਿਹੜਾ ਵਿਰੋਧ ਆ ਉਹਦਾ ਮਤਲਬ ਸ਼ੁਰੂ ਕੀਤਾ ਔਰ ਲੰਬੇ ਸਮੇਂ ਤੱਕ ਉਹਨਾਂ ਨੇ ਇਸ ਚੀਜ਼ ਵਿੱਚ ਕੋਸ਼ਿਸ਼ ਕੀਤੀ ਕਿ ਉਹ ਇਸ ਚੀਜ਼ ਵਿੱਚ ਇਹਨਾਂ ਨੂੰ। ਇਸ ਵਿਰੋਧ ਦਾ ਗੁਰੂ ਅਰਜਨ ਦੇਵ ਜੀ ਉੱਪਰ ਕੋਈ ਖਾਸ ਫਰਕ ਨਹੀਂ ਪਿਆ, ਕਿਉਂਕਿ ਉਹ ਆਪਣੇ ਆਪ ਨੂੰ ਸ਼ਾਂਤ ਕਰ ਚੁੱਕੇ ਸੀ ਤੇ ਗੁਰਗੱਦੀ ਦੇ ਕੰਮਾਂ ਵਿੱਚ ਲੱਗੇ ਹੋਏ ਸੀ, ਸਿੱਖ ਧਰਮ ਦਾ ਵਿਕਾਸ ਕਰਨ ਵਿੱਚ ਲੱਗੇ ਹੋਏ ਸੀ। ਉਸ ਤੋਂ ਬਾਅਦ ਹੈ ਬ੍ਰਾਹਮਣਾਂ ਦਾ ਵਿਰੋਧ।
ਤਾਂ ਬ੍ਰਾਹਮਣ ਵੀ ਗੁਰੂ ਅੰਗਦ ਦੇਵ ਜੀ ਦੇ ਸਮੇਂ ਤੋਂ ਹੀ ਲਗਾਤਾਰ ਇਸ ਲਹਿਰ ਦਾ ਵਿਰੋਧ ਕਰ ਰਹੇ ਸੀ। ਉਹਦਾ ਕਾਰਨ ਇਹ ਸੀ ਕਿ ਬ੍ਰਾਹਮਣਾਂ ਨੂੰ ਲੱਗਦਾ ਸੀ ਕਿ ਇਹ ਲਹਿਰ ਜੋ ਸਾਰਿਆਂ ਨੂੰ ਬਰਾਬਰਤਾ ਦਾ ਅਧਿਕਾਰ ਦੇ ਰਹੀ ਆ, ਉਹ ਲਹਿਰ ਖਤਰਾ ਬਣ ਜਾਏਗੀ ਹਿੰਦੂ ਸਮਾਜ ਦੇ ਲਈ ਜਾਂ ਹਿੰਦੂ ਧਰਮ ਦੇ ਲਈ। ਉਹਦਾ ਕਾਰਨ ਇਹ ਸੀ ਕਿ ਹਿੰਦੂ ਧਰਮ ਵਿੱਚ ਜਿਹੜੀਆਂ ਕੁਰੀਤੀਆਂ ਆਈਆਂ ਹੋਈਆਂ ਸੀ, ਜਿਹਦੇ ਵਿੱਚ ਜਾਤੀ ਪ੍ਰਥਾ ਸੀ, ਫਿਰ ਛੂਆਛੂਤ ਦੀ ਪ੍ਰਥਾ ਸੀ, ਇਸਤਰੀਆਂ ਦਾ ਜਿਹੜਾ ਸਨਮਾਨ ਆ ਉਹ ਨਹੀਂ ਕੀਤਾ ਜਾਂਦਾ ਸੀ। ਤਾਂ ਉਹਨਾਂ ਨੂੰ ਲੱਗਦਾ ਸੀ ਕਿ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਉਲਟ ਜਾ ਰਹੀਆਂ ਨੇ ਇਸ ਲਹਿਰ ਦੇ ਵਿੱਚ। ਇਸ ਲਹਿਰ ਵਿੱਚ ਸਭ ਨੂੰ ਬਰਾਬਰਤਾ ਦਾ ਅਧਿਕਾਰ ਦਿੱਤਾ ਗਿਆ, ਇਸਤਰੀਆਂ ਦਾ ਸਨਮਾਨ ਕੀਤਾ ਜਾਂਦਾ, ਜਾਤੀ ਪ੍ਰਥਾ ਜਾਂ ਛੂਆਛੂਤ ਦਾ ਕੋਈ ਨਿਸ਼ਾਨ ਨਜ਼ਰ ਨਹੀਂ ਆਉਂਦਾ, ਜਿਸ ਕਾਰਨ ਹਿੰਦੂ ਸਮਾਜ ਦੇ ਜਿਹੜੇ ਦਲਿਤ ਸੀ ਜਾਂ ਉਸ ਸਮੇਂ ਦੇ ਤੁਸੀਂ ਕਹਿ ਸਕਦੇ ਹੋ ਕਿ ਚੌਥੀ ਕਲਾਸ ਸੀ ਜਿਹੜੀ ਅਕੋਰਡਿੰਗ ਟੂ ਹਿੰਦੂ ਰਿਲੀਜਨ ਸੀ, ਉਹ ਇਹਦੇ ਵੱਲ ਜ਼ਿਆਦਾ ਅਟਰੈਕਟ ਹੋ ਰਹੇ ਸੀ, ਇਹਦੇ ਵਿੱਚ ਆ ਕੇ ਕਨਵਰਟ ਹੋ ਰਹੇ ਸੀ। ਸੇਮ ਹੀ ਮੁਸਲਮਾਨ ਧਰਮ ਦੇ ਵਿੱਚ ਕੀਤਾ ਜਾ ਰਿਹਾ ਸੀ ਅਕੋਰਡਿੰਗ ਟੂ ਹਿਸਟਰੀ, ਕਿ ਉਹ ਸਾਰੇ ਵਰਗ ਜਿਨ੍ਹਾਂ ਨੂੰ ਸਮਾਜ ਵਿੱਚ ਬਰਾਬਰਤਾ ਦਾ ਅਧਿਕਾਰ ਨਹੀਂ ਦਿੱਤਾ ਜਾਂਦਾ ਸੀ, ਉਹਨਾਂ ਨਾਲ ਵਖਰੇਵਾਂ ਰੱਖਿਆ ਜਾਂਦਾ ਸੀ, ਉਹਨਾਂ ਨੂੰ ਨੀਚਾ ਸਮਝਿਆ ਜਾਂਦਾ ਸੀ, ਉਹ ਸਾਰੇ ਇਸ ਲਹਿਰ ਵਿੱਚ ਆ ਰਹੇ ਸੀ। ਇਸ ਲਹਿਰ ਵਿੱਚ ਸੰਗਤ ਵਿੱਚ ਇੱਕੋ ਜਗ੍ਹਾ ਇੱਕੋ ਮੰਚ ਤੇ ਬੈਠ ਕੇ ਉਪਦੇਸ਼ ਸੁਣਨਾ, ਲੰਗਰ ਛਕਣਾ, ਇੱਕੋ ਜਗ੍ਹਾ ਤੇ ਬੈਠ ਕੇ ਸਾਰੇ ਲੰਗਰ ਛਕਦੇ ਸੀ, ਨਾ ਕੋਈ ਉੱਚੀ ਜਾਤੀ ਦਾ ਸੀ, ਨਾ ਕੋਈ ਨੀਵੀਂ ਜਾਤੀ ਦਾ ਸੀ, ਨਾ ਹੀ ਕੋਈ ਅਮੀਰ ਸੀ, ਨਾ ਹੀ ਕੋਈ ਗਰੀਬ ਸੀ, ਨਾ ਹੀ ਕੋਈ ਕਾਲਾ, ਨਾ ਹੀ ਕੋਈ ਗੋਰਾ, ਨਾ ਹੀ ਇਸਤਰੀਆਂ ਦਾ ਵਖਰੇਵਾਂ ਜਿਹੜਾ ਉਹ ਰੱਖਿਆ ਜਾਂਦਾ ਸੀ। ਤਾਂ ਉਹਨਾਂ ਨੂੰ ਲੱਗਦਾ ਸੀ ਕਿ ਇਹ ਸਾਰੀਆਂ ਚੀਜ਼ਾਂ ਉਹਨਾਂ ਦੇ ਖਿਲਾਫ ਜਾ ਰਹੀਆਂ ਨੇ। ਫਿਰ ਇਹ ਵੀ ਸੀ ਕਿ ਬ੍ਰਾਹਮਣਾਂ ਦੁਆਰਾ ਕੀਤੇ ਜਾ ਰਹੇ ਯੱਗ ਆ ਜਿਹੜੇ ਜਾਂ ਰੀਤੀ ਰਿਵਾਜ ਆ ਜਾਂ ਜੋ ਵੀ ਸ਼ਲੋਕ ਦਾ ਪਾਠ ਕੀਤਾ ਜਾ ਰਿਹਾ ਸੀ, ਉਹ ਬਹੁਤ ਖਰਚੀਲਾ ਹੋ ਗਿਆ ਸੀ। ਹੁਣ ਇਹਦੇ 'ਚ ਹਿੰਦੂ ਧਰਮ ਦਾ ਕੋਈ ਕਸੂਰ ਨਹੀਂ ਹੈ, ਪਰ ਉਸ ਸਮੇਂ ਇਹਨੂੰ ਮੰਨਣ ਵਾਲੇ ਲੋਕਾਂ ਨੇ ਇਹਦੇ ਵਿੱਚ ਬੁਰਾਈਆਂ ਜਿਹੜੀਆਂ ਉਹ ਪੈਦਾ ਕਰਤੀਆਂ। ਹੁਣ ਉਹ ਜੋ ਵੀ ਬ੍ਰਾਹਮਣ ਆ ਕੋਈ ਸ਼ਲੋਕ ਪੜ੍ਹਨ ਵਾਸਤੇ ਆਇਆ ਰਿਗਵੇਦ ਦੇ, ਮਹਾਭਾਰਤ ਦੇ ਜਾਂ ਕੁਛ ਤੁਸੀਂ ਗੀਤਾ ਦੇ ਸ਼ਲੋਕ ਲਾ ਲਓ, ਹੁਣ ਉਹ ਜੋ ਪੈਸਾ ਲੈ ਰਿਹਾ ਹੈ ਜਾਂ ਜੋ ਉਹ ਸਮੱਗਰੀ ਉਹਨਾਂ ਤੋਂ ਦਾਨ ਵਜੋਂ ਲੈ ਰਿਹਾ, ਉਹ ਕ੍ਰਿਸ਼ਨ ਜੀ ਤੱਕ ਥੋੜੀ ਨਾ ਪਹੁੰਚੇਗੀ ਕਿ ਕ੍ਰਿਸ਼ਨ ਜੀ ਇਹਦੇ 'ਚ ਗਲਤ ਹੋ ਗਏ। ਪਰ ਹਾਂ, ਉਹਨਾਂ ਦੁਆਰਾ ਦਿੱਤੇ ਗਏ ਸ਼ਲੋਕਾਂ ਨੂੰ ਪੜ੍ਹਨ ਕਰਕੇ ਤੇ ਦਾਨ ਸਮੱਗਰੀ ਉੱਚੇ ਲੈਵਲ ਦੀ ਮੰਗਣ ਕਰਕੇ, ਖਰਚੀਲੀ ਹੋਣ ਕਰਕੇ ਜਿਹੜਾ ਹੈ ਉਹ ਧਰਮ ਦੇ ਵਿੱਚ ਬੁਰਾਈਆਂ ਆ ਚੁੱਕੀਆਂ ਸੀ, ਜਿਸ ਕਾਰਨ ਇਸ ਦੇ ਰੀਤੀ ਰਿਵਾਜ ਵੀ ਸੌਖੇ ਸੀ, ਇਸ ਧਰਮ ਦੇ ਜਿਹੜੀ ਬਰਾਬਰਤਾ ਵੀ ਬੜੇ ਅੱਛੇ ਤਰੀਕੇ ਨਾਲ ਦਿੱਤੀ ਜਾ ਰਹੀ ਸੀ, ਜਿਸ ਕਾਰਨ ਲੋਕ ਅਟਰੈਕਟ ਹੋ ਰਹੇ ਸੀ। ਜੋ ਬ੍ਰਾਹਮਣਾਂ ਨੂੰ ਲੱਗਦਾ ਸੀ ਕਿ ਸਾਡੇ ਲਈ ਖਤਰਾ ਪੈਦਾ ਹੋ ਰਿਹਾ, ਤਾਂ ਬ੍ਰਾਹਮਣਾਂ ਨੇ ਇਹਦੇ ਵਿੱਚ ਆਪਣੇ ਆਪ ਨੂੰ ਇਨਕਲੂਡ ਕਰਕੇ ਅਕਬਰ ਤੱਕ ਇਸ ਚੀਜ਼ ਦੀ ਗੁਹਾਰ ਲਗਾਈ ਕਿ ਸਾਨੂੰ ਜਿਹੜਾ ਉਹ ਖਤਰਾ ਪੈਦਾ ਹੋ ਰਿਹਾ ਇਸ ਲਹਿਰ ਦੇ ਆਉਣ ਕਰਕੇ, ਤਾਂ ਗੁਰੂ ਸਾਹਿਬ ਦੇ ਖਿਲਾਫ ਇੱਕ ਕਾਰਵਾਈ ਹੈ ਜਿਹੜੀ ਉਹ ਅਕਬਰ ਤੋਂ ਦੁਬਾਰਾ ਕਰਵਾਈ ਗਈ। ਪਰ ਅਕਬਰ ਨੇ ਇੱਥੇ ਫੇਰ ਗੁਰੂ ਸਾਹਿਬ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ, ਕਿਉਂਕਿ ਉਹਨਾਂ ਨੂੰ ਇਸ ਵਿੱਚ ਕੋਈ ਵੀ ਬੁਰਾਈ ਹੈ ਜਿਹੜੀ ਉਹ ਨਜ਼ਰ ਨਹੀਂ ਆਈ। ਇਸ ਤੋਂ ਇਲਾਵਾ ਸੀ ਚੰਦੂ ਸ਼ਾਹ ਦਾ ਵਿਰੋਧ। ਚੰਦੂ ਸ਼ਾਹ ਦਾ ਵਿਰੋਧ। ਚੰਦੂ ਸ਼ਾਹ ਨੂੰ ਚੰਦੂ ਮੱਲ ਵੀ ਆਖਿਆ ਜਾਂਦਾ ਜਾਂ ਚੰਦੂ ਲਾਲ ਵੀ ਕਿਹਾ ਜਾਂਦਾ। ਚੰਦੂ ਮੱਲ ਜਾਂ ਚੰਦੂ ਸ਼ਾਹ, ਇਹ ਵੀ ਇਹਦਾ, ਸੌਰੀ, ਲਾਲ, ਇਹ ਵੀ ਇਹਨੂੰ ਕਿਹਾ ਜਾਂਦਾ। ਇਹ ਲਾਹੌਰ ਦਾ ਰਹਿਣ ਵਾਲਾ, ਠੀਕ ਹੈ, ਇੱਕ ਬੈਂਕਰ ਆ ਤੇ ਮੁਗਲ ਕਰ ਉਗਰਾਉਣ ਵਾਲਾ ਅਫਸਰ ਹੈ ਜਾਂ ਅਧਿਕਾਰੀ ਹੈ। ਤਾਂ ਇਹ ਰਾਜਸ਼ਾਹੀ ਨਾਲ ਰਿਲੇਟਡ ਆ ਗਿਆ। ਤਾਂ ਹੁਣ ਇਹ ਗੁਰੂ ਸਾਹਿਬ ਦਾ ਵਿਰੋਧੀ ਕਿਵੇਂ ਹੋਇਆ? ਇਹਦੀ ਇੱਕ ਪੁੱਤਰੀ ਆ, ਜਿਸ ਪੁੱਤਰੀ ਦਾ ਰਿਸ਼ਤਾ ਲੈ ਕੇ ਇਹ ਗੁਰੂ ਅਰਜਨ ਦੇਵ ਜੀ ਕੋਲ ਜਾਂਦਾ ਹੈ। ਗੁਰੂ ਅਰਜਨ ਦੇਵ ਜੀ ਨੂੰ ਕਹਿੰਦਾ ਕਿ ਤੁਹਾਡੇ ਪੁੱਤਰ ਜਿਹੜੇ ਮਤਲਬ ਤੁਹਾਡੇ ਪੁੱਤਰ ਨੇ ਹਰਗੋਬਿੰਦ ਜੀ, ਸੋਹਣੇ ਸੁਨੱਖੇ ਨੇ, ਨੌਜਵਾਨ ਨੇ, ਜਿਨ੍ਹਾਂ ਨਾਲ ਮੈਂ ਆਪਣੀ ਬੇਟੀ ਦਾ ਰਿਸ਼ਤਾ ਕਰਨਾ ਚਾਹੁੰਦਾ, ਮੈਂ ਇੱਕ ਜਿਹੜਾ ਮਤਲਬ ਵਿਆਹ ਸੰਬੰਧ ਆ ਉਹ ਇਸ ਲਹਿਰ ਨਾਲ ਸਥਾਪਿਤ ਕਰਨਾ ਚਾਹੁੰਦਾ। ਪਰ ਗੁਰੂ ਸਾਹਿਬ ਨੇ ਪਹਿਲੀ ਵਾਰੀ ਤਾਂ ਉਹਦੇ ਇਸ ਵਿਚਾਰ ਉੱਪਰ ਵਿਚਾਰ ਵਟਾਂਦਰਾ ਕਰਨ ਦੀ ਸਹਿਮਤੀ ਹੈ ਜਿਹੜੀ ਪ੍ਰਗਟਾਤੀ ਸੀ। ਪਰ ਕੁਝ ਇਤਿਹਾਸਕਾਰ ਕਹਿੰਦੇ ਆ ਕਿ ਜਿਹੜੇ ਵਿਚੋਲੇ ਇਸ ਸੰਬੰਧ ਨੂੰ ਬਣਾਉਣਾ ਚਾਹੁੰਦੇ ਸੀ ਕਿ ਚੰਦੂ ਸ਼ਾਹ ਦੀ ਪੁੱਤਰੀ ਦਾ ਵਿਆਹ ਗੁਰੂ ਅਰਜਨ ਦੇਵ ਜੀ ਦੇ ਪੁੱਤਰ ਨਾਲ ਕਰਾਉਣਾ ਚਾਹੁੰਦੇ ਸੀ, ਜੋ ਵਿਚੋਲੀਏ ਦਾ ਕੰਮ ਅਦਾ ਕਰ ਰਹੇ ਸੀ, ਉਹ ਲੋਕ ਜਦੋਂ ਗੁਰੂ ਸਾਹਿਬ ਕੋਲੋਂ ਵਿਚਾਰ ਵਟਾਂਦਰੇ ਦੀ ਗੱਲ ਲੈ ਕੇ ਚੰਦੂ ਸ਼ਾਹ ਕੋਲ ਗਏ ਤਾਂ ਇਹ ਇਤਿਹਾਸਕਾਰ ਕਹਿੰਦੇ ਕਿ ਚੰਦੂ ਸ਼ਾਹ ਨੇ ਕਿਹਾ ਸੀ ਕਿ ਤੁਸੀਂ ਜਿਹੜੀ ਚੰਦੂ ਸ਼ਾਹ ਦੀ ਹਵੇਲੀ ਦੇ ਵਿੱਚ ਬੈਠ ਕੇ ਉਹ ਇਹ ਸਾਰੀ ਵਾਰਤਾਲਾਪ ਦੱਸਦੇ ਆ, ਤਾਂ ਚੰਦੂ ਸ਼ਾਹ ਗੁਰੂ ਸਾਹਿਬ ਦੇ ਖਿਲਾਫ ਅਪਮਾਨਿਤ ਵਰਡ ਕਹਿੰਦਾ ਹੈ ਕਿ ਤੁਸੀਂ ਚੁਬਾਰੇ ਦੀ ਇੱਟ ਮੋਰੀ ਉੱਪਰ ਲਾ ਆਏ ਹੋ। ਇਹ ਵਰਡ ਚੰਦੂ ਸ਼ਾਹ ਦੁਆਰਾ ਗੁਰੂ ਅਰਜਨ ਦੇਵ ਜੀ ਦੇ ਲਈ ਬੋਲੇ ਗਏ ਸੀ ਤੇ ਗੁਰੂ ਅਰਜਨ ਦੇਵ ਜੀ ਤੱਕ ਇਹ ਸਾਰੀ ਗੱਲਬਾਤ ਆ ਜਿਹੜੀ ਵਿਚੋਲੇ ਔਰ ਮਤਲਬ ਚੰਦੂ ਸ਼ਾਹ ਦਰਮਿਆਨ ਹੋਈ ਸੀ, ਇਹ ਪਹੁੰਚ ਜਾਂਦੀ ਆ, ਜੋ ਕਿ ਅਪਮਾਨਿਤ ਸ਼ਬਦ ਆ। ਹੁਣ ਗੁਰੂ ਸਾਹਿਬ ਇਹਦੇ ਉੱਪਰ ਕਹਿੰਦੇ ਕੋਈ ਰਿਐਕਸ਼ਨ ਨਹੀਂ ਕਰ ਰਹੇ, ਪਰ ਸਿੱਖ ਸੰਗਤ ਨੂੰ ਇਹ ਚੀਜ਼ ਆ ਜਿਹੜੀ ਪਸੰਦ ਨਹੀਂ ਆਉਂਦੀ, ਜਿਸ ਕਰਕੇ ਸਿੱਖ ਸੰਗਤ ਗੁਰੂ ਅਰਜਨ ਸਾਹਿਬ ਦੇ ਸਾਹਮਣੇ ਬੇਨਤੀ ਕਰਦੇ ਆ ਕਿ ਤੁਸੀਂ ਮਤਲਬ ਇਸ ਰਿਸ਼ਤੇ ਨੂੰ ਨਾ ਅਪਣਾਓ, ਇਸ ਰਿਸ਼ਤੇ ਤੋਂ ਇਨਕਾਰ ਕਰ ਦਿਓ, ਕਿਉਂਕਿ ਚੰਦੂ ਸ਼ਾਹ ਤੁਹਾਨੂੰ ਅਪਮਾਨਿਤ ਕਰ ਰਿਹਾ। ਪਰ ਗੁਰੂ ਸਾਹਿਬ ਇਸ ਰਿਸ਼ਤੇ ਨੂੰ ਇਸ ਕਰਕੇ ਨਹੀਂ ਸੀ ਐਕਸੈਪਟ ਕਰਨਾ ਚਾਹੁੰਦੇ ਕਿਉਂਕਿ ਚੰਦੂ ਸ਼ਾਹ ਜਿਹੜਾ ਹੈ ਉਹ ਹੈਗਾ ਰਾਜਸ਼ਾਹੀ ਪਰਿਵਾਰਾਂ ਨਾਲ ਸੰਬੰਧ ਰੱਖਣ ਵਾਲਾ, ਮੁਗਲ ਦਰਬਾਰ ਵਿੱਚ ਜਾ ਕੇ ਬੈਠਦਾ ਹੈ ਤੇ ਜੇਕਰ ਉਹਨਾਂ ਦੇ ਘਰ ਦੀ ਬੇਟੀ ਗੁਰੂ ਤਾਂ ਚੰਦੂ ਸ਼ਾਹ ਦੀ ਪੁੱਤਰੀ ਦਾ ਜੇਕਰ ਗੁਰੂ ਸਾਹਿਬ ਦੇ ਪੁੱਤਰ ਨਾਲ, ਜੋ ਕਿ ਹਰਗੋਬਿੰਦ ਸਿੰਘ ਜੀ, ਉਹਨਾਂ ਨਾਲ ਰਿਸ਼ਤਾ ਹੋ ਜਾਂਦਾ ਤਾਂ ਗੁਰੂ ਸਾਹਿਬ ਨੂੰ ਰਾਜਨੀਤਿਕ ਦਬਾਅ ਦਾ ਵੀ ਜਿਹੜਾ ਉਹ ਸਾਹਮਣਾ ਕਰਨਾ ਪੈਣਾ ਸੀ, ਜਿਸ ਕਰਕੇ ਗੁਰੂ ਸਾਹਿਬ ਇਸ ਰਿਸ਼ਤੇ ਤੋਂ ਇਨਕਾਰ ਕਰ ਦਿੰਦੇ ਆ। ਤਾਂ ਹੁਣ ਚੰਦੂ ਸ਼ਾਹ ਨੂੰ ਲੱਗਦਾ ਹੈ ਕਿ ਮੈਂ ਜੋ ਕਿ ਲੈਂਡ ਰੈਵਨਿਊ ਆਫੀਸਰ ਆ ਲਾਹੌਰ ਦੇ ਵਿੱਚ, ਮੇਰੀ ਚੰਗੀ ਪਹੁੰਚ ਹੈ, ਮੇਰੀ ਇੱਕ ਪਹਿਚਾਨ ਹੈ, ਰਾਜ ਦਰਬਾਰੇ ਉੱਠਦਾ ਬੈਠਦਾ ਮੈਂ, ਮੁਗਲਾਂ ਨਾਲ ਮੇਰੇ ਸੰਬੰਧ ਨੇ, ਤੇ ਮੇਰੇ ਬੇਟੀ ਦੇ ਰਿਸ਼ਤੇ ਨੂੰ ਮਨਾ ਕਰਕੇ ਅਰਜਨ ਦੇਵ ਨੇ ਮੇਰੀ ਬੇਇੱਜ਼ਤੀ ਕੀਤੀ ਹੈ। ਸੁਸਾਇਟੀ ਵਿੱਚ ਮੈਂ ਜਿਹੜਾ ਬਦਨਾਮ ਹੋਵਾਂਗਾ ਕਿ ਮੇਰੀ ਪੁੱਤਰੀ ਦਾ ਜਿਹੜਾ ਮੈਰਿਜ ਦੇ ਲਈ ਇਨਕਾਰ ਹੋਇਆ ਹੈ, ਰਿਸ਼ਤੇ ਦੇ ਲਈ ਇਨਕਾਰ ਹੋਇਆ ਹੈ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਵਿਆਹ ਸੰਬੰਧੀ ਜੇਕਰ ਰਿਸ਼ਤੇ ਦੀ ਕੋਈ ਗੱਲ ਚੱਲ ਰਹੀ ਹੈ ਤੇ ਉਹਦੇ ਵਿੱਚ ਨਾ ਇਨਕਾਰ ਹੋ ਜਾਂਦਾ, ਨਾ ਨੁੱਕਰ ਹੋ ਜਾਂਦੀ ਔਰ ਰਿਸ਼ਤਾ ਪੂਰਾ ਨਹੀਂ ਚੜ੍ਹਦਾ, ਤਾਂ ਉਹ ਇੱਕ ਬਹੁਤ ਵੱਡੀ ਗੱਲ ਮੰਨੀ ਜਾਂਦੀ ਸੀ, ਜਿਸ ਕਾਰਨ ਮੰਨਿਆ ਜਾਂਦਾ ਸੀ ਕਿ ਮਤਲਬ ਸੁਸਾਇਟੀ ਵਿੱਚ ਬੇਇੱਜ਼ਤੀ ਹੋਊਗੀ ਜੀ, ਬੱਚੇ ਦਾ ਮੁੜ ਕੇ ਅੱਗੇ ਰਿਸ਼ਤੇ ਕਰਨੇ ਔਖੇ ਹੋਣਗੇ ਕਿ ਇਹ ਪੁੱਛਿਆ ਜਾਏਗਾ ਕਿ ਪਹਿਲਾਂ ਵਾਲੇ ਰਿਸ਼ਤੇ ਤੋਂ ਕਿਉਂ ਇਨਕਾਰ ਹੋ ਗਿਆ ਸੀ। ਫਿਰ ਰਹਿੰਦਾ ਖੂੰਹਦਾ ਚੰਦੂ ਸ਼ਾਹ ਤਾਂ ਮੁਗਲ ਦਰਬਾਰੇ ਆਉਣੀ ਜਾਣੀ ਸੀਗੀ ਉਹਦੀ, ਤੇ ਉਹ ਉਹਦੀ ਪੁੱਤਰੀ ਨੂੰ ਜੇਕਰ ਕੋਈ ਇਨਕਾਰ ਕਰਦਾ ਤਾਂ ਉਹ ਕਿਸ ਤਰ੍ਹਾਂ ਬਰਦਾਸ਼ਤ ਕਰ ਸਕਦਾ ਸੀ, ਜਿਸ ਕਾਰਨ ਚੰਦੂ ਸ਼ਾਹ ਗੁਰੂ ਅਰਜਨ ਦੇਵ ਜੀ ਉੱਪਰ ਬਹੁਤ ਜ਼ਿਆਦਾ ਕ੍ਰੋਧਿਤ ਹੋ ਜਾਂਦਾ ਤੇ ਉਹ ਵੀ ਹੁਣ ਪ੍ਰਿਥੀਏ ਸੁਲੀ ਖਾਨ ਤੇ ਹੋਰ ਵਿਰੋਧੀਆਂ ਨਾਲ ਜਾ ਕੇ ਮਿਲ ਜਾਂਦਾ, ਜਿੱਥੇ ਉਹ ਮਤਲਬ ਮੁਗਲ ਦਰਬਾਰ ਦੇ ਵਿੱਚ ਲਗਾਤਾਰ ਕੰਨ ਭਰਦਾ ਰਹਿੰਦਾ ਮੁਗਲ ਦਰਬਾਰ ਦੇ ਵਿੱਚ ਬੈਠੇ ਲੋਕਾਂ ਦੇ ਤੇ ਬਾਦਸ਼ਾਹ ਦੇ ਕਿ ਅਰਜਨ ਦੇਵ ਜੀ ਅੱਗੇ ਚੱਲ ਕੇ ਵੱਡੀ ਸਮੱਸਿਆ ਪੈਦਾ ਕਰ ਸਕਦਾ, ਅਰਜਨ ਦੇਵ ਜੀ ਜਿਹੜਾ ਹੈ ਉਹ ਲੋਕਾਂ ਨੂੰ ਆਪਣੇ ਮਗਰ ਲਾ ਰਿਹਾ, ਪਖੰਡੀ ਸਾਧ ਹੈ, ਵਗੈਰਾ ਵਗੈਰਾ, ਬਹੁਤ ਸਾਰੀਆਂ ਗੱਲਾਂ ਜਿਹੜੀਆਂ ਗੁਰੂ ਸਾਹਿਬ ਦੁਆਰਾ ਗੁਰੂ ਸਾਹਿਬ ਖਿਲਾਫ ਕੀਤੀਆਂ ਜਾਂਦੀਆਂ ਨੇ, ਜਿਸ ਦਾ ਅਸਰ ਅਕਬਰ ਉੱਪਰ ਤਾਂ ਨਹੀਂ ਹੁੰਦਾ। ਜਿੰਨੀ ਦੇਰ ਤੱਕ ਅਕਬਰ ਉਦਾਰਵਾਦੀ ਸ਼ਾਸਕ ਜਿਹੜਾ ਉਹ ਜੋ ਧਰਮ ਪ੍ਰਤੀ ਸਹਿਣਸ਼ੀਲਤਾ ਰੱਖਦਾ ਸੀ, ਉਹ ਗੱਦੀ ਉੱਪਰ ਬੈਠਾ ਰਹਿੰਦਾ, ਬਾਦਸ਼ਾਹੀ ਕਰਦਾ ਰਹਿੰਦਾ, ਉਨੀ ਦੇਰ ਤੱਕ ਗੁਰੂ ਅਰਜਨ ਦੇਵ ਜੀ ਨੂੰ ਕੋਈ ਸਮੱਸਿਆ ਨਹੀਂ ਆਉਂਦੀ। ਪਰ ਬਾਦਸ਼ਾਹ ਅਕਬਰ ਦੀ ਮੌਤ ਤੋਂ ਬਾਅਦ ਗੁਰੂ ਸਾਹਿਬ ਦੀਆਂ ਸਮੱਸਿਆਵਾਂ ਵੱਧ ਜਾਂਦੀਆਂ ਨੇ, ਕਿਉਂਕਿ ਜਹਾਂਗੀਰ ਆਪਣੇ ਪਿਓ ਦਾਦੇ ਵਾਂਗ ਬਿਲਕੁਲ ਵੀ ਨਹੀਂ ਸੀ, ਧਾਰਮਿਕ ਸਹਿਣਸ਼ੀਲਤਾ ਉਹਦੇ ਅੰਦਰ ਬਹੁਤ ਘੱਟ ਸੀ। ਥੋੜ੍ਹੀ ਦੇਰ ਤੱਕ ਤਾਂ ਉਹਦੇ ਰਿਸ਼ਤੇ ਚੰਗੇ ਰਹਿੰਦੇ ਆ, ਪਰ ਜਿਵੇਂ ਜਿਵੇਂ ਗੁਰੂ ਸਾਹਿਬ ਦੇ ਖਿਲਾਫ ਉਹਦੇ ਕੰਨ ਭਰੇ ਜਾਂਦੇ ਆ, ਜਿਵੇਂ ਜਿਵੇਂ ਵੀ ਉਹਨੂੰ ਗੁਰੂ ਸਾਹਿਬ ਦੀਆਂ ਸ਼ਿਕਾਇਤਾਂ ਕੀਤੀਆਂ ਜਾਂਦੀਆਂ ਨੇ, ਤੇ ਇੱਕ ਫਿਰ ਉਹਦਾ ਆਪਦਾ ਵੀ ਮਸਲਾ ਹੋ ਗਿਆ ਸੀ ਕਿ ਖੁਸਰੋ ਨੂੰ, ਰਾਜਕੁਮਾਰ ਖੁਸਰੋ ਨੂੰ ਗੁਰੂ ਅਰਜਨ ਦੇਵ ਜੀ ਨੇ ਇਤਿਹਾਸਕਾਰਾਂ ਅਕੋਰਡਿੰਗ, ਕਈ ਇਤਿਹਾਸਕਾਰ ਕਹਿੰਦੇ ਆ ਕਿ ਪਨਾਹ ਦਿੱਤੀ ਗਈ ਸੀ, ਉਹਦੇ ਲਈ ਅਰਦਾਸ ਕੀਤੀ ਗਈ ਸੀ, ਮੱਥੇ ਤੇ ਤਿਲਕ ਲਗਾਇਆ ਗਿਆ ਸੀ। ਤਾਂ ਹੁਣ ਇਹਦੇ 'ਚ ਕੀ ਸੱਚਾਈਆਂ ਨੇ, ਉਹਨਾਂ ਬਾਰੇ ਤਾਂ ਆਪਾਂ ਅੱਗੇ ਗੱਲ ਕਰਾਂਗੇ ਜਦੋਂ ਗੁਰੂ ਸਾਹਿਬ ਦੀ ਸ਼ਹੀਦੀ ਦੀ ਵੀਡੀਓ ਬਣਾਵਾਂਗੇ। ਤਾਂ ਇਹ ਸਾਰੇ ਕਾਰਨਾਂ ਕਰਕੇ ਜਹਾਂਗੀਰ ਨੇ ਗੁਰੂ ਸਾਹਿਬ ਨੂੰ ਸ਼ਹੀਦ ਕਰਵਾਤਾ ਸੀ। ਤਾਂ ਇਹ ਸਾਰੇ ਵਿਰੋਧ ਆ ਜਿਹੜੇ ਗੁਰੂ ਅਰਜਨ ਦੇਵ ਜੀ ਦੇ ਗੱਦੀ ਤੇ ਬੈਠਣ ਤੋਂ ਬਾਅਦ ਓਨੀ ਦੇਰ ਤੱਕ, ਜਿੰਨੀ ਦੇਰ ਤੱਕ ਗੁਰੂ ਸਾਹਿਬ ਅਕਾਲ ਚਲਾਣਾ ਨਹੀਂ ਕਰ ਗਏ, ਉਹਨਾਂ ਨੂੰ ਸ਼ਹੀਦ ਨਹੀਂ ਕੀਤਾ ਗਿਆ, ਚੱਲਦੇ ਰਹੇ ਉਹਨਾਂ ਦੇ ਨਾਲ ਨਾਲ। ਬੇਸ਼ੱਕ ਇਹ ਸਾਰੇ ਵਿਰੋਧ ਗੁਰੂ ਸਾਹਿਬ ਦੇ ਖਿਲਾਫ ਚੱਲਦੇ ਰਹੇ, ਫਿਰ ਵੀ ਗੁਰੂ ਸਾਹਿਬ ਨੇ ਸਿੱਖ ਧਰਮ ਦੇ Development ਦੇ ਵਿੱਚ ਬਹੁਤ ਜ਼ਿਆਦਾ ਯੋਗਦਾਨ ਦਿੱਤਾ ਸੀ, ਬਹੁਤ ਹੀ ਜ਼ਿਆਦਾ ਮਤਲਬ ਸਿੱਖ ਧਰਮ ਨੂੰ ਵਧਾਇਆ ਸੀ। ਔਰ ਉਸ ਤੋਂ ਵੀ ਕਿਤੇ ਜ਼ਿਆਦਾ ਵੱਡੀ ਚੀਜ਼ ਸਾਡੇ ਸਾਹਮਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸੰਕਲਨ ਕਰਨਾ ਸੀ, ਜਿਹਨੂੰ ਅੱਗੇ ਚੱਲ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਵਧਾਇਆ ਸੀ, ਜਿਹਦੇ ਵਿੱਚ ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਐਡ ਕੀਤੀ ਸੀ ਤੇ ਉਹਨਾਂ ਨੇ ਬਾਅਦ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਨੂੰ 11ਵੇਂ ਗੁਰੂ ਹੋਣ ਦਾ ਮਾਣ ਬਖਸ਼ਤਾ ਸੀ ਤੇ ਇਹ ਕਿਹਾ ਸੀ ਕਿ ਸਿੱਖ ਧਰਮ ਦੇ 10 ਗੁਰੂਆਂ ਤੋਂ ਬਾਅਦ ਅਗਲੇ ਜਿਹੜਾ ਸਦੀਵੀ ਗੁਰੂ ਹੋਵੇਗਾ, ਉਹ ਗੁਰੂ ਗ੍ਰੰਥ ਸਾਹਿਬ ਹੋਵੇਗਾ, ਜਿਸ ਨੂੰ ਅੱਜ ਵੀ ਉਵੇਂ ਹੀ ਮੰਨਿਆ ਜਾ ਰਿਹਾ ਤੇ ਉਵੇਂ ਹੀ ਉਹਨੂੰ ਸਤਿਕਾਰਤ ਪੜ੍ਹਿਆ ਵੀ ਜਾ ਰਿਹਾ ਲੋਕਾਂ ਦੁਆਰਾ, ਉਹਦੀ ਬਾਣੀ ਦਾ ਜਿਹੜਾ ਉਚਾਰਨ ਆ ਉਹ ਕੀਤਾ ਜਾ ਰਿਹਾ। ਤਾਂ ਗੁਰੂ ਸਾਹਿਬ ਨੇ ਉਸ ਸਮੇਂ ਦੌਰਾਨ ਜਦੋਂ ਉਹਨਾਂ ਦਾ ਬਹੁਤ ਪ੍ਰਬਲ ਵਿਰੋਧ ਹੋ ਰਿਹਾ ਸੀ, ਉਦੋਂ ਸਿੱਖ ਧਰਮ ਦੀ ਵਾਂਗਡੋਰ ਨੂੰ ਪਕੜਿਆ ਸੀ ਤੇ ਬੜੇ ਹੀ ਅੱਛੇ ਤਰੀਕੇ ਨਾਲ ਵਧਾਇਆ ਸੀ। ਇਹ ਸਾਰੀਆਂ ਸਮੱਸਿਆਵਾਂ ਨੇ ਜਿਹੜੀਆਂ ਗੁਰੂ ਸਾਹਿਬ ਦੇ ਗੁਰਗੱਦੀ ਤੋਂ ਬੈਠਣ ਤੋਂ ਬਾਅਦ ਉਹਨਾਂ ਦੇ ਨਾਲ ਨਾਲ ਚੱਲਦੀਆਂ ਰਹੀਆਂ। ਇਹ ਸੀ ਗੁਰੂ ਅਰਜਨ ਦੇਵ ਜੀ ਦਾ ਮੁੱਢਲਾ ਜੀਵਨ ਤੇ ਗੁਰਗੱਦੀ ਦੀ ਪ੍ਰਾਪਤੀ ਤੇ ਨਾਲ ਹੀ ਗੁਰਗੱਦੀ ਦੇ ਸਮੇਂ ਤੇ ਬੈਠਣ ਸਮੇਂ ਆਉਣ ਵਾਲੀਆਂ ਔਕੜਾਂ। ਗੁਰੂ ਸਾਹਿਬ ਦੇ ਕਾਰਜਾਂ ਬਾਰੇ ਤੇ ਗੁਰੂ ਸਾਹਿਬ ਦੀ ਸ਼ਹੀਦੀ ਬਾਰੇ ਗੱਲਬਾਤ ਅਗਲੀ ਵੀਡੀਓ ਵਿੱਚ ਕੀਤੀ ਜਾਊਗੀ। ਧੰਨਵਾਦ।